ਤਾਂ ਆਪਾਂ ਮੰਨਦੇ ਹਾਂ ਕਿ ਇਹ ਇੱਕ ਬਿਮਾਰੀ ਹੈ, ਡਿਪਰੈਸ਼ਨ ਹੈ। ਇਹਦੇ ਲਈ ਦੋ ਸ਼ਬਦਾਂ ਦਾ ਪ੍ਰਯੋਗ ਹੁੰਦਾ, ਇੱਕ ਹੈ ਪਰਸਿਸਟੈਂਟ ਤੇ ਇੱਕ ਹੈ ਪਰਵੇਸਿਵ। ਸੋ ਜਦੋਂ ਉਦਾਸੀ ਪਰਸਿਸਟੈਂਟ ਤੇ ਪਰਵੇਸਿਵ ਹੋ ਜਾਂਦੀ ਹੈ ਤਾਂ ਆਪਾਂ ਮੰਨਦੇ ਹਾਂ ਕਿ ਉਹ ਡਿਪਰੈਸ਼ਨ ਹੈ। ਪਰਸਿਸਟੈਂਟ ਤੋਂ ਕੀ ਮਤਲਬ? ਪਰਸਿਸਟੈਂਟ ਉਦਾਸੀ ਦਾ ਮਤਲਬ ਹੈ ਇੱਕ ਅਜਿਹੀ ਉਦਾਸੀ ਜੋ ਹਰ ਟਾਈਮ ਹੀ ਰਹਿ ਰਹੀ ਹੈ। ਦੇਖੋ, ਜਦੋਂ ਆਪਾਂ ਉਦਾਸ ਹੁੰਦੇ ਹਾਂ, ਆਪਣਾ ਮਨ ਉਦਾਸ ਹੁੰਦਾ, ਕਈ ਵਾਰ ਘਰੇ ਕੋਈ ਦੋਸਤ ਮਿਲਣ ਆ ਗਿਆ ਤਾਂ ਆਪਣਾ ਮੂਡ ਠੀਕ ਹੋ ਜਾਂਦਾ, ਕੋਈ ਹਾਸੇ ਵਾਲੀ ਫਿਲਮ ਦੇਖਣ ਲੱਗ ਗਿਆ, ਆਪਣਾ ਧਿਆਨ ਉੱਧਰ ਲੱਗ ਜਾਂਦਾ, ਮੂਡ ਠੀਕ ਹੋ ਜਾਂਦਾ। ਪਰ ਪਰਸਿਸਟੈਂਟ ਉਦਾਸੀ ਦਾ ਮਤਲਬ ਹੈ ਇੱਕ ਅਜਿਹੀ ਉਦਾਸੀ ਜੋ ਹਰ ਟਾਈਮ ਹੀ ਹੈ। ਤੁਸੀਂ ਉਦਾਸ ਹੋ, ਘਰੇ ਆ ਗਿਆ, ਉਦੋਂ ਵੀ ਐਂ ਲੱਗਦਾ ਕਿੱਥੋਂ ਆ ਗਿਆ ਇਹ, ਇਹਦੇ ਨਾਲ ਬੋਲਣਾ ਪਊਗਾ, ਗੱਲ ਕਰਨੀ ਪਊਗੀ। ਟੀ ਵੀ ਲਾ ਲਓ ਤਾਂ ਐਂ ਲੱਗਦਾ ਕੀ ਦੇਖੀ ਜਾਂਦੇ ਆ, ਕੁਛ ਨਹੀਂ ਹੈਗਾ ਇਹਦੇ 'ਚ, ਮੈਂ ਨਹੀਂ ਦੇਖਣਾ, ਮੈਂ ਤਾਂ ਇਕੱਲੀ ਪੈਣ ਲੱਗੀ ਹਾਂ। ਤੋ ਪਰਸਿਸਟੈਂਟ ਉਦਾਸੀ ਇੱਕ ਡਿਪਰੈਸ਼ਨ ਦਾ ਲੱਛਣ ਹੈ। ਫਿਰ ਦੂਸਰਾ ਹੈ ਕਿ ਪਰਵੇਸਿਵ ਉਦਾਸੀ। ਪਰਵੇਸਿਵ ਦਾ ਮਤਲਬ ਹੈ ਕਿ ਅਜਿਹੀ ਉਦਾਸੀ ਜੋ ਤੁਹਾਡੀ ਜ਼ਿੰਦਗੀ ਦੇ ਹਰ ਪਹਿਲੂ 'ਚ ਹੈ, ਹਰ ਖੇਤਰ 'ਚ ਹੈ। ਕਿਉਂਕਿ ਕੀ ਹੁੰਦਾ, ਕਈ ਵਾਰ ਆਪਾਂ ਨੂੰ ਕੋਈ ਜੌਬ 'ਤੇ ਦਿੱਕਤ ਹੁੰਦੀ, ਆਪਾਂ ਕਹਿਣਾ ਕਿ ਯਾਰ ਜੌਬ 'ਤੇ ਜਾ ਕੇ ਮੇਰਾ ਜਮੀ ਮਨ ਨਹੀਂ ਲੱਗਦਾ, ਪਰ ਘਰੇ ਜਦੋਂ ਮੈਂ ਆਉਣਾ ਠੀਕ ਹੋ ਜਾਂਦਾ। ਤੇ ਪਰ ਪਰਵੇਸਿਵ ਉਦਾਸੀ ਦਾ ਮਤਲਬ ਹੈ ਇੱਕ ਅਜਿਹੀ ਉਦਾਸੀ ਜੋ ਹਰ ਜਗ੍ਹਾ ਹੀ ਹੈ। ਤੁਸੀਂ ਸੁਬਾਹ ਜੌਬ 'ਤੇ ਗਏ, ਉੱਥੇ ਵੀ ਮਨ ਉਦਾਸ ਹੈ। ਤੁਸੀਂ ਸ਼ਾਮ ਨੂੰ ਘਰੇ ਆਏ, ਘਰੇ ਆ ਕੇ ਵੀ ਮਨ ਉਦਾਸ ਹੈ। ਤੁਸੀਂ ਸ਼ਾਮ ਨੂੰ ਸੈਰ ਜਾਂਦੇ ਸੀ, ਸੈਰ 'ਤੇ ਗਏ, ਉੱਥੇ ਵੀ ਮਨ ਉਦਾਸ ਹੈ। ਸੋ ਇਸ ਤਰ੍ਹਾਂ ਦੀ ਪਰਸਿਸਟੈਂਟ ਤੇ ਪਰਵੇਸਿਵ ਉਦਾਸੀ ਜਦੋਂ ਕਾਫੀ ਲੰਬੇ ਟਾਈਮ ਤੱਕ ਚੱਲਦੀ ਰਹੇ, ਅਸੀਂ ਘੱਟ ਤੋਂ ਘੱਟ ਟਾਈਮ ਨੂੰ ਪੰਦਰਾਂ ਦਿਨ ਮੰਨਦੇ ਹਾਂ, ਤਾਂ ਆਪਾਂ ਮੰਨਦੇ ਹਾਂ ਕਿ ਇਹ ਡਿਪਰੈਸ਼ਨ ਹੈ। ਉਸ ਤੋਂ ਬਾਅਦ ਜੋ ਦੂਸਰਾ ਡਿਸਆਰਡਰ, ਜੋ ਦੂਸਰਾ ਇਮੋਸ਼ਨ ਜੋ ਕਿ ਨਾਰਮਲ, ਜੋ ਕਿ ਐਬਨੋਰਮਲ ਹੋ ਸਕਦਾ, ਉਹ ਹੈ ਘਬਰਾਹਟ। ਦੇਖੋ, ਆਪਾਂ ਸਾਰਿਆਂ ਨੂੰ ਥੋੜ੍ਹੀ ਬਹੁਤੀ ਘਬਰਾਹਟ ਹੁੰਦੀ ਹੈ। ਆਪਣਾ ਕੋਈ ਐਗਜ਼ਾਮ ਹੈ, ਕੋਈ ਆਪਾਂ ਕੱਲ੍ਹ ਨੂੰ ਕੋਈ ਪ੍ਰੈਜੈਂਟੇਸ਼ਨ ਹੈ ਜੋਬ 'ਤੇ, ਕੋਈ ਬੌਸ ਦੇ ਸਾਹਮਣੇ ਕੋਈ ਆਪਾਂ ਗੱਲ ਕਰਨੀ ਹੈ, ਥੋੜ੍ਹੀ ਬਹੁਤੀ ਘਬਰਾਹਟ ਹੁੰਦੀ ਹੈ, ਇਹ ਨਾਰਮਲ ਹੈ। ਪਰ ਜਦੋਂ ਘਬਰਾਹਟ ਇੰਨੀ ਜ਼ਿਆਦਾ ਹੋਵੇ ਕਿ ਉਹ ਤੁਹਾਡੇ ਨਾਰਮਲ ਜਿਹੜੀ ਦਿਨਚਰਿਆ ਉਹਦਾ ਉਹਨੂੰ ਨੁਕਸਾਨ ਪਹੁੰਚਾਉਣ ਲੱਗ ਜਾਏ, ਜਿਵੇਂ ਐਗਜ਼ਾਮ ਦੀ ਘਬਰਾਹਟ ਹੈ ਉਹ ਇੰਨੀ ਜ਼ਿਆਦਾ ਹੈ ਕਿ ਤੁਸੀਂ ਪੇਪਰ ਦੇਣ ਹੀ ਨਹੀਂ ਜਾਂਦੇ, ਜਾਂ ਉਹ ਇੰਨੀ ਜ਼ਿਆਦਾ ਹੈ ਕਿ ਤੁਸੀਂ ਗਏ ਪੇਪਰ ਦੇਣ ਪਰ ਉੱਥੇ ਤੁਹਾਡੇ ਹੱਥ ਕੰਬ ਰਹੇ ਨੇ, ਤੁਹਾਡੇ ਤੋਂ ਲਿਖਿਆ ਨਹੀਂ ਜਾ ਰਿਹਾ, ਜਾਂ ਪਸੀਨਾ ਆ ਰਿਹਾ, ਤੁਸੀਂ ਪੇਪਰ ਹੀ ਭਿੱਜਦਾ, ਤਾਂ ਆਪਾਂ ਉਹ ਮੰਨਦੇ ਹਾਂ ਕਿ ਇਹ ਐਬਨੋਰਮਲ ਹੈ, ਇਹ ਹੁਣ ਤੁਹਾਡੀ ਨਾਰਮਲ ਜ਼ਿੰਦਗੀ 'ਚ ਵਿਘਨ ਪਾਉਣ ਲੱਗੀ ਹੈ, ਤੁਹਾਨੂੰ ਕੰਮ ਨਹੀਂ ਕਰਨ ਦੇ ਰਹੀ, ਤਾਂ ਇਸ ਲਈ ਇਹਦੀ ਦਵਾਈ ਦੀ ਲੋੜ ਹੈ। ਤੀਸਰਾ ਜੋ ਇਮੋਸ਼ਨ ਹੈ ਜੋ ਕਿ ਨਾਰਮਲ ਹੈ, ਜੋ ਕਿ ਐਬਨੋਰਮਲ ਹੋ ਸਕਦਾ, ਉਹ ਹੈ ਖੁਸ਼ੀ। ਦੇਖੋ, ਆਪਣੇ ਜ਼ਿੰਦਗੀ 'ਚ ਕੁਛ ਚੰਗਾ ਹੁੰਦਾ, ਆਪਣਾ ਮਨ ਖੁਸ਼ ਹੁੰਦਾ ਹੈ, ਨਾ। ਕਿਸੇ ਦਾ ਕਿਸੇ ਨੂੰ ਕੋਈ ਨਵੀਂ ਨੌਕਰੀ ਲੱਗੀ, ਕਿਸੇ ਦਾ ਵਿਆਹ ਧਰਿਆ ਗਿਆ, ਕੋਈ ਹੋਰ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਹੈ, ਤਾਂ ਆਪਾਂ ਨੂੰ ਖੁਸ਼ੀ ਦਾ ਅਹਿਸਾਸ ਹੁੰਦਾ। ਪਰ ਜੇ ਇਹੀ ਖੁਸ਼ੀ ਕੋਈ ਲੋੜ ਤੋਂ ਬਹੁਤ ਜ਼ਿਆਦਾ ਹੋਵੇ ਤੇ ਲੰਬੇ ਟਾਈਮ ਤੱਕ ਚੱਲਦੀ ਰਹੇ ਬਿਨਾਂ ਕਿਸੇ ਕਾਰਨ ਤੋਂ, ਤਾਂ ਆਪਾਂ ਉਹਨੂੰ ਐਬਨੋਰਮਲ ਮੰਨਦੇ ਹਾਂ। ਜੋ ਕਿ ਆਮ ਤੌਰ 'ਤੇ ਮੇਨੀਆ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਤੇਜ਼ੀ ਦੀ ਬਿਮਾਰੀ ਕਹਿ ਦਿੰਦੇ ਹਾਂ, ਉਹਦੇ 'ਚ ਦੇਖੀ ਜਾਂਦੀ ਹੈ। ਇਸ ਦੇ ਵਿੱਚ ਮਰੀਜ਼ ਕੀ ਹੈ, ਲੋੜ ਤੋਂ ਜ਼ਿਆਦਾ ਸਾਰਾ ਦਿਨ ਹੀ ਖੁਸ਼ ਰਹਿੰਦਾ। ਉਹ ਕਹਿੰਦਾ ਜੀ ਸਭ ਵਧੀਆ, ਜਾ ਕੇ ਅਣਜਾਣ ਬੰਦੇ ਨਾਲ ਗੱਲਾਂ ਕਰਦਾ, ਲੋੜ ਤੋਂ ਜ਼ਿਆਦਾ ਬੋਲਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ। ਇਸ ਨੂੰ ਅਸੀਂ ਐਬਨੋਰਮਲ ਮੰਨਦੇ ਹਾਂ।
ਫਿਰ ਦੂਸਰਾ ਹੈ ਡਿਸਆਰਡਰਸ ਆਫ ਥਾਟ, ਤੁਹਾਡੀ ਸੋਚ ਦੀ ਐਬਨੋਰਮੈਲਿਟੀ। ਸੋ ਪਹਿਲੀ ਸੋਚ ਦੀ ਜੋ ਐਬਨੋਰਮੈਲਿਟੀ ਹੈ, ਉਹ ਹੈ ਨੈਗੇਟਿਵ ਥਿੰਕਿੰਗ। ਦੇਖੋ, ਨੈਗੇਟਿਵ ਥਿੰਕਿੰਗ ਥੋੜ੍ਹੀ ਬਹੁਤੀ ਸਾਰਿਆਂ ਨੂੰ ਹੁੰਦੀ ਹੈ, ਪਰ ਡਿਪਰੈਸ਼ਨ ਦੇ ਵਿੱਚ ਜਿਹੜੀ ਨੈਗੇਟਿਵ ਥਿੰਕਿੰਗ ਹੈ, ਉਹਨੂੰ ਅਸੀਂ ਬੈਕਸ ਟਰਾਇਡ ਕਹਿੰਦੇ ਹਾਂ। ਬੈਕ ਜੋ ਕਿ ਸਾਇੰਟਿਸਟ ਸੀ, ਜਿਹਨੇ ਇਸ ਦੇ ਬਾਰੇ ਦੱਸਿਆ ਸੀਗਾ। ਡਿਪਰੈਸ਼ਨ ਦੀ ਨੈਗੇਟਿਵ ਥਿੰਕਿੰਗ ਦੀ ਖਾਸੀਅਤ ਕੀ ਹੈ ਕਿ ਉਹ ਟਰਾਇਡ ਦਾ ਮਤਲਬ ਹੈ ਤਿੰਨ ਪਹਿਲੂ ਕਿਸੇ ਚੀਜ਼ ਦੇ। ਸੋ ਪਹਿਲਾ ਉਸ ਦੇ ਵਿੱਚ ਨੈਗੇਟਿਵ ਤਿੰਨ ਪਹਿਲੂਆਂ ਬਾਰੇ ਨੈਗੇਟਿਵ ਥਿੰਕਿੰਗ ਹੁੰਦੀ ਹੈ। ਪਹਿਲਾ ਹੈ ਆਪਣੇ ਬਾਰੇ। ਮਰੀਜ਼ ਨੂੰ ਲੱਗਦਾ ਮੈਂ ਕੁਝ ਨਹੀਂ ਕਰ ਸਕਦਾ, ਮੈਂ ਨਿਕੰਮਾ, ਮੈਂ ਚੰਗਾ ਮਾਂ ਜਾਂ ਬਾਪ ਨਹੀਂ, ਜਾਂ ਮੈਂ ਚੰਗਾ ਕੰਮ ਨਹੀਂ ਕਰਦਾ। ਦੂਸਰਾ ਹੈ ਕਿ ਡਿਸਆਰਡਰ ਦੂਸਰਾ ਹੈ ਦੂਸਰਾ ਪਹਿਲੂ ਹੈ ਦੂਸਰਿਆਂ ਬਾਰੇ ਨੈਗੇਟਿਵ ਥਿੰਕਿੰਗ, ਵੀ ਉਹਨੂੰ ਲੱਗਦਾ ਵੀ ਸਾਰਿਆਂ ਨੂੰ ਪਤਾ ਮੈਂ ਬੇਕਾਰ ਹਾਂ, ਸਾਰੇ ਮੈਂ ਕੋਈ ਮੈਨੂੰ ਪਸੰਦ ਨਹੀਂ ਕਰਦੇ, ਸਾਰਾ ਮੇਰਾ ਸਾਰੇ ਮੇਰਾ ਮਖੌਲ ਉਡਾਉਂਦੇ ਹੋਣਗੇ। ਤੀਸਰਾ ਪਹਿਲੂ ਹੈ ਕਿ ਫਿਊਚਰ ਨੂੰ ਲੈ ਕੇ ਨੈਗੇਟਿਵ ਥਿੰਕਿੰਗ, ਵੀ ਐਂ ਚੱਲਦਾ ਹੈ, ਐਂ ਚੱਲਦਾ ਰਹੂਗਾ, ਮੇਰੇ ਨਾਲ ਤਾਂ ਕਦੇ ਚੰਗਾ ਨਹੀਂ ਹੁੰਦਾ, ਅੱਗੇ ਵੀ ਮੇਰੇ ਨਾਲ ਮਾੜਾ ਹੀ ਹੋਊਗਾ। ਸੋ ਇਹ ਜਿਹੜੀ ਨੈਗੇਟਿਵ ਥਿੰਕਿੰਗ ਹੈ, ਸੋਚ ਦੀ ਐਬਨੋਰਮੈਲਿਟੀ, ਇਹ ਡਿਪਰੈਸ਼ਨ 'ਚ ਦੇਖਣ ਨੂੰ ਮਿਲਦੀ। ਦੂਸਰੀ ਜੋ ਸੋਚ ਦੀ ਐਬਨੋਰਮੈਲਿਟੀ ਹੈ, ਜੋ ਕਿ ਸਕਿਜ਼ੋਫਰੇਨੀਆ ਨਾਮ ਦੀ ਬਿਮਾਰੀ 'ਚ ਦੇਖਣ ਨੂੰ ਮਿਲਦੀ ਹੈ, ਉਹ ਹੈ ਡਿਲਿਊਜ਼ਨ, ਜਿਸ ਨੂੰ ਅਸੀਂ ਪੰਜਾਬੀ ਭਾਸ਼ਾ 'ਚ ਸ਼ੱਕ ਜਾਂ ਭਰਮ ਕਹਿ ਦਿੰਦੇ ਹਾਂ। ਸੋ ਡਿਲਿਊਜ਼ਨ ਦੇ ਵਿੱਚ ਮਰੀਜ਼ ਨੂੰ ਇੱਕ ਅਜਿਹੀ ਅਜਿਹੀ ਵਸਤੂ ਜਾਂ ਵਿਚਾਰ ਤੇ ਵਿਸ਼ਵਾਸ ਹੋ ਜਾਂਦਾ ਹੈ ਜੋ ਕਿ ਗਲਤ ਹੈ, ਪਰ ਤੁਸੀਂ ਮਰੀਜ਼ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉਸਦਾ ਜਿਹੜਾ ਵਿਸ਼ਵਾਸ ਹੈ ਉਹ ਟਸ ਤੋਂ ਮਸ ਨਹੀਂ ਹੁੰਦਾ। ਜਿਵੇਂ ਕਈ ਮਰੀਜ਼ਾਂ ਨੂੰ ਲੱਗਦਾ ਜੀ ਸਾਡੇ ਗੁਆਂਢੀ ਸਾਡੇ ਖਿਲਾਫ ਨੇ, ਕੌੜਾ ਕੌੜਾ ਝਾਕਦੇ ਨੇ, ਇਹ ਮਾਰਨ ਨੂੰ ਫਿਰਦੇ ਨੇ, ਜਾਂ ਕਿਸੇ ਨੂੰ ਲੱਗਦਾ ਵੀ ਜਿਹੜਾ ਮੇਰੇ ਪਰਿਵਾਰ ਵਾਲੇ ਮੇਰੀ ਜ਼ਮੀਨ ਹੜੱਪਣ ਨੂੰ ਫਿਰਦੇ ਨੇ, ਜਾਂ ਕਿਸੇ ਨੂੰ ਲੱਗਦਾ ਮੇਰੀ ਘਰ ਵਾਲੀ ਤਾਂ ਬਾਹਰ ਅਫੇਅਰ ਹੈ। ਹੁਣ ਤੁਸੀਂ ਉਹਨੂੰ ਜਿੰਨਾ ਵੀ ਸਮਝਾ ਲਓ, ਉਸਨੂੰ ਕਹਿ ਦਿਓ ਕਿ ਯਾਰ ਤੇਰੀ ਘਰ ਵਾਲੀ ਕੋਲੇ ਤਾਂ ਫੋਨ ਵੀ ਨਹੀਂ ਹੈਗਾ, ਉਹਦਾ ਘਰੋਂ ਵੀ ਨਹੀਂ ਬਾਹਰ ਨਿਕਲਦੀ, ਉਹਦਾ ਕੀ ਅਫੇਅਰ ਹੋਊਗਾ, ਪਰ ਉਹਦਾ ਵਿਸ਼ਵਾਸ ਨਹੀਂ ਹਿਲਦਾ। ਉਹ ਕਹਿੰਦੇ ਨਹੀਂ ਜੀ ਹੈਗਾ। ਇਹ ਇਸ ਲਈ ਕਿਉਂਕਿ ਉਹ ਇੱਕ ਬਿਮਾਰੀ ਦਾ ਹਿੱਸਾ। ਦੂਸਰੀ ਜੋ ਸੋਚ ਦੀ ਤੀਸਰੀ ਜੋ ਸੋਚ ਦੀ ਐਬਨੋਰਮੈਲਿਟੀ ਹੋ ਸਕਦੀ ਹੈ, ਉਹ ਹੈ ਆਬਸੈਸ਼ਨ, ਜੋ ਕਿ O C D ਨਾਮ ਦੀ ਬਿਮਾਰੀ ਜੋ ਆਪਾਂ ਆਮ ਸੁਣਦੇ ਹਾਂ, O C D ਨਾਮ ਦੀ ਬਿਮਾਰੀ 'ਚ ਹੁੰਦਾ ਆਬਸੈਸ਼ਨ, ਜਿਹਦਾ ਮਤਲਬ ਵਹਿਮ। ਇਸ ਦੇ ਵਿੱਚ ਕੀ ਹੈ ਕਿ ਆਬਸੈਸ਼ਨ ਦਾ ਮਤਲਬ ਹੈ, ਦੇਖੋ ਨਾਰਮਲੀ ਆਪਾਂ ਜਦੋਂ ਨਾਰਮਲ ਇਨਸਾਨ ਹੈ ਤਾਂ ਆਪਣੇ ਦਿਮਾਗ 'ਚ ਹਰ ਟਾਈਮ ਕੋਈ ਨਾ ਕੋਈ ਵਿਚਾਰ ਚੱਲਦਾ ਰਹਿੰਦਾ, ਉਹ ਚਾਹੇ ਨੈਗੇਟਿਵ ਹੈ, ਚਾਹੇ ਉਹ ਪੋਜ਼ੀਟਿਵ ਹੈ, ਉਹ ਫਿਊਚਰ ਬਾਰੇ ਹੁੰਦਾ, ਉਹ ਪਾਸਟ ਬਾਰੇ ਹੁੰਦਾ, ਉਹ ਕਿਸੇ ਬਾਰੇ ਹੁੰਦਾ, ਆਪਣੇ ਬਾਰੇ ਹੁੰਦਾ, ਇਹ ਸਾਰਾ ਦਿਨ ਚੱਲਦਾ ਰਹਿੰਦਾ, ਆਉਂਦੇ ਰਹਿੰਦੇ ਨੇ ਵਿਚਾਰ, ਜਾਂਦੇ ਰਹਿੰਦੇ ਨੇ। ਆਬਸੈਸ਼ਨ ਇੱਕ ਅਜਿਹਾ ਵਿਚਾਰ ਹੈ ਜੋ ਬਾਰ-ਬਾਰ ਆਉਂਦਾ, ਸਾਡੇ ਮਨ 'ਚ ਘਬਰਾਹਟ ਪੈਦਾ ਕਰਦਾ ਹੈ ਤੇ ਸਾਨੂੰ ਪਤਾ ਹੈ ਕਿ ਉਹ ਬੇਬੁਨਿਆਦ ਹੈ, ਉਹ ਗਲਤ ਹੈ, ਪਰ ਆਪਾਂ ਉਸ ਨੂੰ ਕੰਟਰੋਲ ਨਹੀਂ ਕਰ ਪਾਉਂਦੇ, ਉਹਨੂੰ ਰੋਕ ਨਹੀਂ ਪਾਉਂਦੇ। ਜਿਵੇਂ ਕਈਆਂ ਨੂੰ ਗੰਦਗੀ ਦੇ ਵਿਚਾਰ ਆਉਂਦੇ ਨੇ, ਉਹਨੂੰ ਲੱਗਦਾ ਕਿ ਇਹ ਹੱਥ ਗੰਦੇ ਨੇ, ਹੱਥ ਗੰਦੇ ਨੇ, ਹੈ ਨਾ। ਉਹਨਾਂ ਨੂੰ ਪਤਾ ਹੈ ਹਾਲਾਂਕਿ ਕਿ ਹੁਣੇ ਪੰਜ ਮਿੰਟ ਪਹਿਲਾਂ ਮੈਂ ਹੱਥ ਧੋ ਕੇ ਆਇਆ, ਮੈਂ ਹੋਰ ਕਿਸੇ ਚੀਜ਼ ਨੂੰ ਲਾਇਆ ਨਹੀਂ, ਗੰਦੇ ਕਿਵੇਂ ਹੋ ਗਏ, ਪਰ ਉਹਦੇ ਕੰਟਰੋਲ 'ਚ ਨਹੀਂ, ਉਹਦੇ ਮਨ 'ਚ ਉਹ ਬਾਰ-ਬਾਰ ਆਉਂਦੇ। ਜਾਂ ਕਿਸੇ ਨੂੰ ਲੋਕ ਲਾਉਣ ਤੋਂ ਬਾਅਦ ਵਿਚਾਰ ਆਉਂਦਾ ਵੀ ਲੋਕ ਲੱਗਿਆ ਨਹੀਂ, ਲੋਕ ਲੱਗਿਆ ਨਹੀਂ, ਚੈੱਕ ਕਰਦਾ ਦੁਬਾਰਾ, ਲੋਕ ਲੱਗਿਆ ਨਹੀਂ, ਗੈਸ ਬੰਦ ਕਰਕੇ ਆਉਂਦਾ, ਗੈਸ ਬੰਦ ਨਹੀਂ ਹੋਈ, ਮੈਨੂੰ ਲੱਗਦਾ ਕੀਤੀ ਨਹੀਂ ਤੂੰ ਬੰਦ।
ਇਹ ਵਿਚਾਰ ਜਿਹੜੇ ਨੇ ਉਹ ਆਬਸੈਸ਼ਨ ਨੇ। ਤੇ ਆਪਾਂ ਇਹਦੀ ਇੱਕ ਕੁਆਲਿਟੀ ਪੜ੍ਹੀਏ ਕਿ ਇਹ ਹੁਣ ਆਪਾਂ ਸੁਣੀ ਹੈ ਕਿ ਇਹ ਬਾਰ-ਬਾਰ ਆਉਂਦਾ ਹੈ ਨਾ, ਤੇ ਸਾਡੇ ਕੰਟਰੋਲ 'ਚ ਨਹੀਂ ਰਹਿੰਦਾ, ਜਦ ਕਿ ਸਾਨੂੰ ਪਤਾ ਹੈ ਕਿ ਉਹ ਗਲਤ ਹੈ। ਤੇ ਜਦੋਂ ਸਾਡੇ ਤੋਂ ਕੰਟਰੋਲ ਨਹੀਂ ਹੁੰਦਾ ਤਾਂ ਸਾਨੂੰ ਇਹ ਘਬਰਾਹਟ ਪੈਦਾ ਕਰਦਾ ਹੈ। ਹੁਣ ਘਬਰਾਹਟ ਜਦੋਂ ਪੈਦਾ ਕਰਦਾ ਹੈ ਤਾਂ ਇਹ ਘਬਰਾਹਟ ਨੂੰ ਖਤਮ ਕਰਨ ਲਈ ਮਰੀਜ਼ ਕੁਛ ਇੱਦਾਂ ਦੀਆਂ ਗਤੀਵਿਧੀਆਂ ਕਰਦਾ ਹੈ, ਇੱਦਾਂ ਦੇ ਕੁਛ ਐਕਸ਼ਨ ਕਰਦਾ ਹੈ ਜਿਸ ਨਾਲ ਇਹ ਘਬਰਾਹਟ ਥੋੜ੍ਹੇ ਟਾਈਮ ਲਈ ਘਟਦੀ ਹੈ, ਥੋੜ੍ਹੇ ਟਾਈਮ ਲਈ ਖਤਮ ਹੁੰਦੀ ਹੈ। ਇਹ ਜਿਹੜੇ ਗਤੀਵਿਧੀਆਂ ਨੇ ਇਹਨਾਂ ਨੂੰ ਆਪਾਂ ਕੰਪਲਸ਼ਨ ਕਹਿੰਦੇ ਹਾਂ। ਸੋ ਜਿਵੇਂ ਕਿਸੇ ਨੂੰ ਗੰਦਗੀ ਦੇ ਵਿਚਾਰ ਆਉਂਦੇ ਨੇ, ਬਾਰ-ਬਾਰ ਆ ਰਿਹਾ ਹੱਥ ਗੰਦੇ ਨੇ, ਹੱਥ ਗੰਦੇ ਨੇ, ਹੱਥ ਗੰਦੇ ਨੇ, ਹਨਾ, ਐਂਡ ਤੇ ਕੀ ਕਰਦਾ ਉਹ ਘਬਰਾਹਟ ਪੈਦਾ ਹੋ ਰਹੀ, ਐਂਡ ਤੇ ਕਰ ਜਾ ਕੇ ਉਹ ਹੱਥ ਧੋ ਲੈਂਦਾ। ਸੋ ਇਹ ਹੱਥ ਧੋਣਾ ਜੋ ਹੈ ਉਹ ਇੱਕ ਕੰਪਲਸ਼ਨ ਹੈ, ਜਾਂ ਲੌਕ ਚੈੱਕ ਕਰ ਲਿਆ ਉਹ ਇੱਕ ਕੰਪਲਸ਼ਨ ਹੈ। ਉਸ ਦੇ ਨਾਲ ਕੀ ਹੈ, ਥੋੜ੍ਹੇ ਟਾਈਮ ਲਈ ਉਹ ਵਿਚਾਰ ਬੰਦ ਹੋ ਜਾਂਦਾ, ਪਰ ਇਹ ਥੋੜ੍ਹਾ ਟਾਈਮ ਹੀ ਰਹਿੰਦਾ। ਉਸ ਤੋਂ ਬਾਅਦ ਦੁਬਾਰਾ ਫਿਰ ਪੰਜ ਮਿੰਟ ਬਾਅਦ, ਦਸ ਮਿੰਟ ਬਾਅਦ ਉਹ ਵਿਚਾਰ ਫਿਰ ਤੋਂ ਸ਼ੁਰੂ ਹੋ ਜਾਂਦਾ, ਹੱਥ ਗੰਦੇ ਨੇ, ਹੱਥ ਗੰਦੇ ਨੇ, ਹੱਥ ਗੰਦੇ ਨੇ। ਉਹ ਫਿਰ ਘਬਰਾਹਟ ਪੈਦਾ ਕਰਦਾ ਮਰੀਜ਼, ਫਿਰ ਹੱਥ ਧੋਂਦਾ, ਫਿਰ ਪੰਜ ਮਿੰਟ ਉਹਨੂੰ ਚੈਨ ਮਿਲਦਾ, ਫਿਰ ਫਿਰ ਸ਼ੁਰੂ ਹੁੰਦਾ। ਤਾਂ ਇਸ ਕੀ ਹੁੰਦਾ ਕਿ ਮਰੀਜ਼ ਇੱਕ ਚੱਕਰ ਵਿੱਚ ਫਸ ਜਾਂਦਾ ਕਿ ਆਬਸੈਸ਼ਨ ਹੈ, ਆਬਸੈਸ਼ਨ ਕਰਕੇ ਘਬਰਾਹਟ ਹੋ ਰਹੀ ਹੈ, ਘਬਰਾਹਟ ਕਰਕੇ ਕੰਪਲਸ਼ਨ ਕਰਨੀ ਪੈ ਰਹੀ ਹੈ, ਪੰਜ ਮਿੰਟ ਦੀ ਰਾਹਤ ਹੈ, ਫਿਰ ਫਿਰ ਆਬਸੈਸ਼ਨ ਹੈ। ਤਾਂ ਇਹ ਜਿਹੜੀ ਬਿਮਾਰੀ ਹੈ ਇਸ ਨੂੰ O C D ਕਹਿੰਦੇ ਨੇ, ਆਬਸੈਸਿਵ ਕੰਪਲਸਿਵ ਡਿਸਆਰਡਰ, ਕਿ ਇੱਕ ਚੱਕਰ 'ਚ ਫਸਿਆ ਹੋਇਆ ਆਬਸੈਸ਼ਨ ਤੇ ਕੰਪਲਸ਼ਨ ਦੇ। ਤੇ ਇਹ ਬਿਮਾਰੀ ਇੱਦਾਂ ਦੀ ਹੈ ਕਿ ਇਹ ਮੈਨੂੰ ਲੱਗਦਾ ਕਿ ਜਿਹੜੀ ਸਭ ਤੋਂ ਜ਼ਿਆਦਾ ਮਾਨਸਿਕ ਰੋਗਾਂ ਦੇ ਵਿੱਚ ਸਭ ਤੋਂ ਜ਼ਿਆਦਾ ਤੰਗ ਮਰੀਜ਼ ਇਹ ਹੁੰਦੇ ਨੇ, ਕਿਉਂਕਿ ਮਰੀਜ਼ ਸਾਡੇ ਕੋਲੇ ਆਉਂਦੇ ਨੇ, ਉਹ ਜੀ ਦਿਨ 'ਚ ਸੌ ਸੌ ਵਾਰ ਹੱਥ ਧੋ ਲੈਂਦੇ ਨੇ, ਹੱਥਾਂ ਦਾ ਮਾਸ ਉਤਰ ਜਾਂਦਾ ਹੈ, ਪਰ ਉਹ ਫਿਰ ਵੀ ਰੋਕ ਨਹੀਂ ਪਾਉਂਦੇ, ਕਿਉਂਕਿ ਇਹ ਇਹਦੇ 'ਚ ਮਰੀਜ਼ ਨੂੰ ਪਤਾ ਹੈ ਕਿ ਉਹ ਜਿਹੜਾ ਵਿਚਾਰ ਉਹ ਬੇਬੁਨਿਆਦ ਹੈ। ਹੁਣ ਪਹਿਲਾਂ ਆਪਾਂ ਡਿਲੂਜਨ ਪੜ੍ਹਿਆ, ਉਹਦੇ 'ਚ ਤਾਂ ਉਹ ਤਾਂ ਮਰੀਜ਼ ਲਈ ਸੱਚ ਹੈ ਗੱਲ, ਉਹ ਤਾਂ ਦੂਜਿਆਂ ਨੂੰ ਜ਼ਿਆਦਾ ਤੰਗ ਕਰਦਾ, ਉਹਦੇ ਲਈ ਤਾਂ ਉਹ ਚੀਜ਼ ਸੌ ਪਰਸੈਂਟ ਸੱਚ ਹੈ ਵੀ ਘਰ ਵਾਲੀ ਦਾ ਬਾਹਰ ਅਫੇਅਰ ਹੈ, ਉਹਨੂੰ ਕੁੱਟਦਾ, ਉਹਨੂੰ ਮਾਰਦਾ, ਉਹ ਦੂਜਿਆਂ ਲਈ ਜ਼ਿਆਦਾ ਪੰਗੇ ਖੜੇ। ਇਹ ਮਰੀਜ਼ 'ਚ ਪਤਾ ਹੈ ਕਿ ਉਹਨੂੰ ਇਹ ਵਿਚਾਰ ਗਲਤ ਹੈ, ਪਰ ਉਹ ਰੋਕ ਨਹੀਂ ਪਾਉਂਦਾ। ਸੋ ਇਸ ਤੋਂ ਬਾਅਦ ਹੈ ਡਿਸਆਰਡਰਸ ਆਫ ਪਰਸੈਪਸ਼ਨ, ਹੈ ਨਾ, ਸਾਡੀ ਸਮਝ ਜਾਂ ਸਾਡੇ ਅਨੁਭਵਾਂ ਦੇ ਰੋਗ। ਇਹਦੇ ਵਿੱਚ ਹੈ ਹੈਲੂਸੀਨੇਸ਼ਨ, ਇੱਕ ਇਹਦੀ ਐਬਨੋਰਮੈਲਿਟੀ ਹੈ। ਹੈਲੂਸੀਨੇਸ਼ਨ ਤੋਂ ਮਤਲਬ ਹੈ ਕੁਛ ਇੱਦਾਂ ਦਾ ਅਨੁਭਵ ਜੋ ਬਿਨਾਂ ਕਿਸੇ ਵਸਤੂ ਤੋਂ ਹੋਵੇ, ਕੋਈ ਆਵਾਜ਼ ਨਹੀਂ ਆ ਰਹੀ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ, ਤੁਹਾਨੂੰ ਕੁਛ ਇੱਦਾਂ ਦਾ ਦਿਖਾਈ ਦੇ ਰਿਹਾ ਜੋ ਅਸਲ 'ਚ ਹੈ ਨਹੀਂ, ਹੈ ਨਾ। ਇਹ ਆਮ ਤੌਰ 'ਤੇ ਸਕਿਜ਼ੋਫਰੇਨੀਆ ਨਾਮ ਦੀ ਬਿਮਾਰੀ 'ਚ ਹੁੰਦਾ। ਇਹਦੇ 'ਚ ਕੀ ਹੁੰਦਾ ਕਿ ਮਰੀਜ਼ ਆ ਕੇ ਕਹਿੰਦਾ ਜੀ ਮੈਨੂੰ ਤਾਂ ਗੁਆਂਢੀਆਂ ਦੀ ਆਵਾਜ਼ ਆਉਂਦੀ ਹੈ, ਗਾਲਾਂ ਕੱਢਦੇ ਨੇ ਮੈਨੂੰ, ਜਦ ਕਿ ਉਹਦੇ ਪਰਿਵਾਰਕ ਮੈਂਬਰ ਕਹਿੰਦੇ ਸਾਨੂੰ ਤਾਂ ਜੀ ਕੋਈ ਆਵਾਜ਼ ਨਹੀਂ ਆਉਂਦੀ। ਜਾਂ ਉਹ ਕਹਿੰਦਾ ਜੀ ਮੈਨੂੰ ਰਿਸ਼ਤੇਦਾਰਾਂ ਦੀ ਆਵਾਜ਼ ਆਉਂਦੀ ਹੈ। ਉਹਨੂੰ ਪੁੱਛੋ ਰਿਸ਼ਤੇਦਾਰ ਕਿੱਥੇ ਰਹਿੰਦੇ ਨੇ, ਉਹ ਜੀ ਉਹ ਤਾਂ ਬਠਿੰਡੇ ਰਹਿੰਦੇ ਨੇ। ਉਹ ਤੈਨੂੰ ਕਿਵੇਂ ਆਵਾਜ਼ ਆ ਰਹੀ? ਨਹੀਂ ਜੀ ਆ ਰਹੀ, ਮੇਰੇ ਨਾਲ ਤਾਂ ਗੱਲਾਂ ਕਰਦੇ। ਜਾਂ ਫਿਰ ਕੀ ਹੈ ਕਿ ਕਈ ਵਾਰ ਮਰੀਜ਼ ਨਹੀਂ ਦੱਸਦਾ, ਆਪਾਂ ਨੂੰ ਉਹਦੀਆਂ ਹਰਕਤਾਂ ਤੋਂ ਪਤਾ ਲੱਗਦਾ ਕਿ ਆਪਾਂ ਦੇਖਦੇ ਹਾਂ ਵੀ ਮਰੀਜ਼ ਦੇ ਘਰ ਦੇ ਕਹਿੰਦੇ ਨੇ ਇਹ ਜੀ ਇਕੱਲਾ ਬੈਠਾ ਕਮਰੇ 'ਚ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦਾ ਰਹਿੰਦਾ, ਇਕੱਲਾ ਬੜਬੜ ਕਰਦਾ ਰਹਿੰਦਾ ਜਾਂ ਇਕੱਲਾ ਹੱਸਦਾ ਰਹਿੰਦਾ।
ਤਾਂ ਇਹ ਸਾਰੇ ਮੁੱਖ ਮੁੱਖ ਜੋ ਹਨ ਉਹ ਹਨ ਮਾਨਸਿਕ ਬਿਮਾਰੀਆਂ ਦੇ ਲੱਛਣ ਤੇ ਉਹਨਾਂ ਦੇ ਟਾਈਪਸ। ਇਸ ਤੋਂ ਬਾਅਦ ਹੁਣ ਇਹਦਾ ਹੱਲ ਕੀ ਹੈ, ਹਨਾ? ਸੋ ਮਾਨਸਿਕ ਬਿਮਾਰੀ ਦਾ ਆਪਾਂ ਕੀ ਹੱਲ ਕਰ ਸਕਦੇ? ਦੇਖੋ, ਸਭ ਤੋਂ ਪਹਿਲਾ ਹੱਲ ਜੋ ਹੈ ਉਹ ਹੈ, ਸਭ ਤੋਂ ਪਹਿਲਾ ਤੇ ਬਹੁਤ ਮਹੱਤਵਪੂਰਨ ਹੈ ਦਵਾਈ। ਦੇਖੋ, ਜੇ ਬਿਮਾਰੀ ਹੈ ਤਾਂ ਦਵਾਈ ਨਾਲ ਹੀ ਠੀਕ ਹੋਊ, ਹਨਾ? ਜਿਵੇਂ ਕਿ ਆਪਾਂ ਪੜ੍ਹਿਆ ਕਿ ਜਿਵੇਂ ਸਰੀਰ ਦੀਆਂ ਬਿਮਾਰੀਆਂ ਦਾ, ਦੇਖੋ ਸਰੀਰ ਦੀਆਂ ਵੀ ਕੈਮੀਕਲ ਉਹਦੇ ਕਰਕੇ ਹੁੰਦੀਆਂ ਨੇ ਤੇ ਉਹਨਾਂ ਦੀਆਂ ਦਵਾਈਆਂ ਉਹ ਚੀਜ਼ ਨੂੰ ਹੱਲ ਕਰਦੀਆਂ ਨੇ। ਸੋ ਉਸੇ ਤਰ੍ਹਾਂ ਹੀ ਮਾਨਸਿਕ ਬਿਮਾਰੀਆਂ ਦੀਆਂ ਜਿਹੜੀਆਂ ਦਵਾਈਆਂ ਨੇ, ਇਹ ਵੀ ਉਹਨਾਂ ਕੈਮੀਕਲਸ ਨੂੰ ਹੱਲ ਕਰਦੇ ਨੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਜਿਹੜੀ ਡਿਪਰੈਸ਼ਨ ਦੀ ਦਵਾਈ ਹੈ ਉਹ ਸੈਰੋਟੋਨਿਨ ਨੂੰ ਵਧਾ ਦਿੰਦੀ ਹੈ, ਜਿਹੜੀ ਸਕਿਜ਼ੋਫਰੇਨੀਆ ਦੀ ਦਵਾਈ ਹੈ ਉਹ ਡੋਪਾਮਾਈਨ ਘਟਾਉਂਦੀ ਹੈ, ਹਨਾ? ਤੇ ਤਾਂ ਇਹ ਦਵਾਈਆਂ ਨਾਲ ਉਹ ਬਿਮਾਰੀਆਂ ਦਾ ਹੱਲ ਹੁੰਦਾ। ਪਰ ਹੁਣ ਦਿੱਕਤ ਇਹ ਹੈ, ਦੇਖੋ, ਕਿ ਬੜੇ ਦੁੱਖ ਵਾਲੀ ਗੱਲ ਵੀ ਹੈ ਵੀ ਆਪਾਂ ਅੱਜ ਕੱਲ੍ਹ ਅਜਿਹੇ ਸਮੇਂ 'ਚ ਰਹਿ ਰਹੇ ਹਾਂ ਜਿੱਥੇ ਲਗਭਗ ਹਰ ਤਰ੍ਹਾਂ ਦੀ ਮਾਨਸਿਕ ਬਿਮਾਰੀ ਦਾ ਇਲਾਜ ਹੈ। ਕੋਈ ਵੀ ਮਾਨਸਿਕ ਬਿਮਾਰੀ ਅਜਿਹੀ ਨਹੀਂ ਜਿਸ ਦਾ ਇਲਾਜ ਨਹੀਂ ਹੈਗਾ, ਸਾਰੀਆਂ ਇਲਾਜਯੋਗ ਨੇ। ਪਰ ਦਿੱਕਤ ਕੀ ਆਉਂਦੀ ਹੈ ਕਿ ਮਰੀਜ਼ ਦਵਾਈ ਲੈਂਦੇ ਨਹੀਂ। ਕਿਤੇ ਨਾ ਕਿਤੇ ਕੁਝ ਗਲਤ ਧਾਰਾਵਾਂ ਧਾਰਨਾਵਾਂ ਨੇ ਮਰੀਜ਼ਾਂ ਦੇ ਮਨਾਂ ਦੇ ਵਿੱਚ ਵੀ ਦਵਾਈ ਪ੍ਰਤੀ ਦਵਾਈ ਤੱਕ ਉਹ ਪਹੁੰਚਦੇ ਨਹੀਂ। ਦੇਖੋ, ਜਿਵੇਂ ਇੱਕ ਹੈ ਕਿ ਮਰੀਜ਼ ਨੂੰ ਲੱਗਦਾ ਵੀ ਯਾਰ ਮੇਰੇ ਹੀ ਤਾਂ ਮਨ ਹੈ, ਮੈਂ ਆਪੇ ਠੀਕ ਹੋ ਜਾਊਂਗਾ, ਮੈਂ ਆਪੇ ਠੀਕ ਹੋ ਜਾਊਂਗਾ, ਮੈਂ ਨਹੀਂ ਦਵਾਈ ਲੈਣੀ। ਇਹ ਵਿਚਾਰ ਕਿੱਥੋਂ ਆਉਂਦਾ ਕਿ ਆਪਾਂ ਨੂੰ ਲੱਗਦਾ ਕਿ ਮੇਰਾ ਹੀ ਤਾਂ ਮਨ ਹੈ, ਹਨਾ, ਵੀ ਯਾਰ ਫਿਰ ਕੀ ਹੈ, ਮੇਰੇ ਮਨ ਮੇਰਾ ਹੀ ਮਨ ਹੈ, ਮੇਰੇ ਵਿਚਾਰ ਨੇ, ਮੈਂ ਆਪੇ ਸੈੱਟ ਕਰ ਲੂੰਗਾ। ਸੋ ਇਹ ਜਿਵੇਂ ਕਿਸੇ ਦੀ ਬਾਂਹ ਟੁੱਟੀ ਹੋਵੇ, ਕਿਸੇ ਦੀ ਬਾਂਹ ਦੀ ਹੱਡੀ ਟੁੱਟ ਜੇ, ਉਹ ਨਹੀਂ ਕਦੇ ਸੋਚਦਾ ਵੀ ਯਾਰ ਮੇਰੇ ਮੈਂ ਨਾ ਆਪਦੀ ਹੱਡੀ ਆਪੇ ਜੋੜੂੰਗਾ, ਮੈਂ ਨਹੀਂ ਪਲਸਤਰ ਲਾਊਂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਉਹਦਾ ਜਿਹੜਾ ਉਹਦੀ ਬਾਂਹ ਹੈ ਜਿਹੜੀ, ਉਸ ਦੇ ਉੱਤੇ ਉਹਦਾ ਕੰਟਰੋਲ ਨਹੀਂ ਹੈਗਾ। ਪਰ ਮਨ ਨੂੰ ਲੈ ਕੇ, ਦਿਮਾਗ ਨੂੰ ਲੈ ਕੇ ਆਪਾਂ ਨੂੰ ਇਹ ਵਹਿਮ ਰਹਿੰਦਾ ਕਿ ਆਪਣਾ ਮਨ ਹੈ ਆਪਣੇ ਕੰਟਰੋਲ 'ਚ ਹੈ। ਦੇਖੋ, ਹੁਣ ਤੁਸੀਂ ਬੈਠੇ ਹੋ, ਤੁਸੀਂ ਬੈਠ ਕੇ ਮੇਰੀ ਗੱਲ ਸੁਣ ਰਹੇ ਹੋ, ਤੁਹਾਡਾ ਧਿਆਨ ਮੇਰੇ ਵੱਲ ਹੈ, ਪਰ ਤੁਹਾਡਾ ਹਾਰਟ ਪੰਪ ਕਰ ਰਿਹਾ, ਤੁਹਾਡੇ ਬਲੱਡ ਵੈਸਲ 'ਚ ਖੂਨ ਜਾ ਰਿਹਾ ਹੈ। ਤੁਸੀਂ ਜੇ ਬੈਠੇ ਹੋ ਤਾਂ ਇਸ ਲਈ ਬੈਠੇ ਹੋ ਕਿ ਇੱਕ ਪੋਸਚਰ 'ਚ ਬੈਠੇ ਹੋ, ਕਿਉਂਕਿ ਕੁਛ ਮਸਲ ਜਿਹੜੇ ਨੇ ਉਹ ਕੰਟਰ ਆਕੜੇ ਹੋਏ ਨੇ, ਕੁਛ ਰਿਲੈਕਸ ਨੇ, ਇਹ ਸਾਰਾ ਕੁਛ ਦਿਮਾਗ ਕੰਟਰੋਲ ਕਰ ਰਿਹਾ, ਪਰ ਇਹ ਚੀਜ਼ ਦਾ ਤੁਹਾਨੂੰ ਨਹੀਂ ਪਤਾ। ਤਾਂ ਦਿਮਾਗ ਦਾ ਇੱਕ ਬਹੁਤ ਵੱਡਾ ਹਿੱਸਾ ਅਜਿਹਾ ਹੁੰਦਾ ਜੋ ਸਾਡੇ ਕੰਟਰੋਲ 'ਚ ਨਹੀਂ ਹੁੰਦਾ। ਤਾਂ ਇਹ ਜਿਹੜੀ ਧਾਰਨਾ ਧਾਰਾ ਧਾਰਨਾਵਾਂ ਨੇ ਕਿ ਮਤਲਬ ਕਿ ਵੀ ਸਾਡਾ ਮਨ ਹੈ ਸਾਡੇ ਕੰਟਰੋਲ 'ਚ, ਇਹਨੂੰ ਬਦਲਣ ਦੀ ਲੋੜ ਹੈ। ਦੂਸਰਾ ਹੁੰਦਾ ਕਿ ਮਾਨਸਿਕ ਬਿਮਾਰੀਆਂ ਦੀ ਦਵਾਈਆਂ ਦੀ ਆਦਤ ਪੈ ਜਾਂਦੀ ਹੈ।
ਸੋ ਇਹਦੇ 'ਚ ਦੇਖੋ ਕੀ ਹੈ ਕਿ ਹੁੰਦਾ ਕੀ ਹੈ ਵੀ ਮਰੀਜ਼ ਸਾਡੇ ਤੋਂ ਦਵਾਈ ਲੈ ਗਿਆ ਡਿਪਰੈਸ਼ਨ ਦੀ, ਹਨਾ, ਡਿਪਰੈਸ਼ਨ ਦੇ ਲੱਛਣ ਨੇ, ਉਹ ਦਵਾਈ ਲੈ ਗਿਆ ਤੇ ਦੋ ਤਿੰਨ ਮਹੀਨੇ ਹੋ ਜਾਂਦੇ ਨੇ ਦਵਾਈ ਖਾਂਦੇ ਨੂੰ, ਮਰੀਜ਼ ਪੂਰਾ ਠੀਕ ਹੋ ਜਾਂਦਾ, ਉਹਦੇ ਸਾਰੇ ਲੱਛਣ ਖਤਮ ਹੋ ਜਾਂਦੇ ਨੇ, ਉਹਨੂੰ ਲੱਗਦਾ ਵੀ ਹੁਣ ਤਾਂ ਮੈਂ ਠੀਕ ਹਾਂ, ਮੈਂ ਦਵਾਈ ਬੰਦ ਕਰ ਦਿੰਦਾ। ਜਦੋਂ ਦਵਾਈ ਬੰਦ ਕਰਦਾ ਹੈ ਤਾਂ ਦੋ ਤਿੰਨ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਉਹਨੂੰ ਲੱਛਣ ਦੁਬਾਰੇ ਵਾਪਸ ਆਉਣ ਲੱਗੇ। ਫਿਰ ਉਹ ਸਾਡੇ ਕੋਲ ਆਉਂਦਾ, ਡਾਕਟਰ ਸਾਹਿਬ ਇਹ ਤਾਂ ਜਦੋਂ ਮੈਂ ਦਵਾਈ ਲੈਂਦਾ ਮੈਂ ਠੀਕ ਰਹਿਣਾ, ਜਦੋਂ ਮੈਂ ਬੰਦ ਕਰ ਦਿੰਦਾ ਮੈਂ ਤਾਂ ਫੇਰ ਉੱਥੇ ਪਹੁੰਚ ਜਾਂਦਾ, ਮੈਨੂੰ ਫੇਰ ਲੱਛਣ ਸ਼ੁਰੂ ਹੋ ਜਾਂਦੇ ਨੇ, ਇਹ ਤਾਂ ਫਿਰ ਮੈਨੂੰ ਦਵਾਈ ਦੀ ਆਦਤ ਪੈ ਗਈ। ਪਰ ਇਹਦੇ ਸਮਝਣ ਵਾਲੀ ਗੱਲ ਇਹ ਹੈ ਕਿ ਦੇਖੋ ਹਰੇਕ ਬਿਮਾਰੀ ਦਾ ਆਪਣਾ ਕੋਰਸ ਹੁੰਦਾ। ਜਿਵੇਂ ਜੇ ਸ਼ੂਗਰ ਹੈ, ਬੀ ਪੀ ਹੈ, ਉਸ ਦੀ ਦਵਾਈ ਸਾਰੀ ਉਮਰ ਚੱਲਦੀ ਹੈ। ਜੇ ਮਿਰਗੀ ਦੇ ਦੌਰੇ ਦੀ ਦਵਾਈ ਹੈ ਤਾਂ ਹਰੇਕ ਡਾਕਟਰ ਕਹਿੰਦਾ ਕਿ ਉਹ ਤਿੰਨ ਸਾਲ ਖਾਣੀ ਪਊ। ਇਸੇ ਤਰ੍ਹਾਂ ਹੀ ਜਿਹੜੇ ਡਿਪਰੈਸ਼ਨ ਜਾਂ ਮਾਨਸਿਕ ਰੋਗ ਨੇ, ਇਹਨਾਂ ਦੀ ਦਵਾਈ ਵੀ ਲੰਬੀ ਚੱਲਦੀ ਹੈ। ਜੇ ਕਿਸੇ ਨੂੰ ਡਿਪਰੈਸ਼ਨ ਹੈ ਤਾਂ ਉਸ ਦੀ ਦਵਾਈ ਛੇ ਤੋਂ ਅੱਠ ਮਹੀਨੇ ਅਸੀਂ ਕਹਿੰਦੇ ਹਾਂ। ਜੇ ਕਿਸੇ ਨੂੰ ਓ ਸੀ ਡੀ ਹੈ ਤਾਂ ਅਸੀਂ ਉਹਨੂੰ ਇੱਕ ਸਾਲ ਖਾਣ ਲਈ ਕਹਿੰਦੇ ਹਾਂ। ਜੇ ਸਕਿਜ਼ੋਫਰੇਨੀਆ ਹੈ ਤਾਂ ਉਸ ਦੀ ਦਵਾਈ ਇੱਕ ਤੋਂ ਦੋ ਸਾਲ ਚੱਲਦੀ ਹੈ। ਤਾਂ ਅਸਲ 'ਚ ਜਿਹੜੇ ਲੱਛਣ ਵਾਪਸ ਆਏ ਹਨ ਉਹ ਕੋਰਸ ਤੋਂ ਪਹਿਲਾਂ ਦਵਾਈ ਬੰਦ ਕਰਨ ਕਰਕੇ ਆਏ ਹਨ, ਨਾ ਕਿ ਇਸ ਲਈ ਕਿ ਉਸਨੂੰ ਦਵਾਈ ਦੀ ਆਦਤ ਪੈ ਗਈ। ਜਿਵੇਂ ਮੰਨ ਲਓ ਕੋਈ ਸ਼ੂਗਰ ਦਾ ਪੇਸ਼ੈਂਟ ਹੈ, ਪੰਜ ਸਾਲ ਹੋ ਗਏ ਸ਼ੂਗਰ ਦੀ ਦਵਾਈ ਖਾ ਰਿਹਾ ਹੈ ਤੇ ਠੀਕ ਰਹਿ ਰਹੀ ਹੈ ਸ਼ੂਗਰ, ਇੱਕ ਦਿਨ ਉਹ ਸੋਚਦਾ ਮੈਂ ਦਵਾਈ ਬੰਦ ਕਰ ਦਿੰਦਾ, ਜਦੋਂ ਬੰਦ ਕਰਦਾ ਤਾਂ ਤੀਜੇ ਚੌਥੇ ਦਿਨ ਉਸਦੀ ਸ਼ੂਗਰ ਦੁਬਾਰੇ ਹਾਈ ਹੋਣ ਲੱਗ ਜਾਂਦੀ। ਤਾਂ ਕੀ ਇਹ ਕਹਿਣਾ ਸਹੀ ਹੋਊਗਾ ਵੀ ਉਹਨੂੰ ਸ਼ੂਗਰ ਦੀ ਦਵਾਈ ਦੀ ਆਦਤ ਲੱਗ ਗਈ ਹੈ, ਜਾਂ ਅਸਲ ਗੱਲ ਇਹ ਹੈ ਕਿ ਉਹਨੂੰ ਸ਼ੂਗਰ ਦੀ ਦਵਾਈ ਦੀ ਲੋੜ ਹੈ? ਮੈਂ ਮੈਂ ਐਨਕਾਂ ਲਾਈਆਂ ਨੇ, ਮੈਂ ਸੱਤਵੀਂ ਅੱਠਵੀਂ ਕਲਾਸ ਤੋਂ ਮੇਰੀ ਐਨਕਾਂ ਲੱਗੀਆਂ, ਜਦੋਂ ਮੈਂ ਐਨਕ ਲਾਉਣਾ ਤਾਂ ਮੈਨੂੰ ਬਿਲਕੁਲ ਸਾਫ਼ ਦਿਖਦਾ। ਹੁਣ ਜੇ ਮੈਂ ਅੱਜ ਇਹ ਐਨਕ ਲਾ ਦਾਂ ਤਾਂ ਮੈਨੂੰ ਸਾਰਾ ਕੁਝ ਫੇਰ ਧੁੰਦਲਾ ਦਿਖਣ ਲੱਗ ਜਾਂਦਾ। ਤਾਂ ਇਹਦਾ ਮਤਲਬ ਕੀ, ਮੈਨੂੰ ਐਨਕ ਦੀ ਆਦਤ ਪੈ ਗਈ ਜਾਂ ਮੈਨੂੰ ਐਨਕ ਦੀ ਐਡਿਕਸ਼ਨ ਹੋ ਗਈ? ਜਾਂ ਅਸਲ ਗੱਲ ਇਹ ਹੈ ਵੀ ਮੈਨੂੰ ਐਨਕ ਦੀ ਲੋੜ ਹੈ, ਜੇ ਮੈਨੂੰ ਲੋੜ ਹੈ ਤਾਂ ਮੈਨੂੰ ਲਾਉਣੀ ਪਊ। ਤਾਂ ਦੇਖੋ ਇਹ ਧਾਰਨਾਵਾਂ ਜੋ ਹਨ ਸਮਾਜ 'ਚ, ਇਹਨਾਂ ਨੂੰ ਬਦਲਣ ਦੀ ਲੋੜ ਹੈ। ਇਹਦੇ ਕਰਕੇ ਮਰੀਜ਼ ਦਵਾਈ ਤੋਂ ਦੂਰ ਰਹਿੰਦੇ ਨੇ ਤੇ ਕੁਝ ਇੱਦਾਂ ਦੇ ਰੋਗ ਜਿਹੜੇ ਬਹੁਤ ਹੀ ਸੌਖੇ ਠੀਕ ਹੋਣ ਵਾਲੇ ਹਨ, ਉਹਨਾਂ ਨਾਲ ਮਰੀਜ਼ ਸਾਲਾਂ ਸਾਲ ਜੂਝਦੇ ਰਹਿੰਦੇ ਨੇ। ਦੂਸਰਾ ਜੋ ਹੱਲ ਹੈ ਮਾਨਸਿਕ ਬਿਮਾਰੀ ਦਾ ਹੈ ਕਾਉਂਸਲਿੰਗ। ਕਾਉਂਸਲਿੰਗ ਦੇ ਵਿੱਚ ਅਸੀਂ ਕਾਉਂਸਲਰ ਜੋ ਹੈ ਉਹ ਮਰੀਜ਼ ਨਾਲ ਬਹਿ ਕੇ, ਮਰੀਜ਼ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਕੁਝ ਜਿਹੜੇ ਸੋਚਣ ਦੇ ਤਰੀਕੇ ਨੇ, ਜਿੱਥੇ ਉਹਨਾਂ ਦੇ ਬਦਲਾਅ ਲਿਆਉਣ ਦੀ ਲੋੜ ਹੈ, ਉਹਦੇ ਬਾਰੇ ਗੱਲਾਂ ਕਰਦਾ। ਹੁਣ ਜਿਵੇਂ ਇਹਨੂੰ ਲੈ ਕੇ ਵੀ ਲੋਕਾਂ ਵਿੱਚ ਕੀ ਹੁੰਦਾ, ਪਹਿਲਾਂ ਕੀ ਲੋਕਾਂ ਨੂੰ ਲੱਗਦਾ ਇਹ ਤਾਂ ਹੁਣ ਗੱਲਾਂ ਹੀ ਕਰਨੀਆਂ ਨੇ, ਮਰੀਜ਼ ਦਾ ਕੋਈ ਰਿਸ਼ਤੇਦਾਰ ਕਹਿੰਦਾ ਲੈ ਗੱਲਾਂ ਹੀ ਕਰਨੀਆਂ ਨੇ, ਉਹਦੇ ਲਈ ਤੂੰ ਹਜ਼ਾਰ ਰੁਪਏ ਕਿਉਂ ਦਿੰਦਾ, ਮੈਂ ਤੈਨੂੰ ਸਮਝਾ ਦਿੰਦਾ, ਮੈਂ ਤੇਰੇ ਨਾਲ ਗੱਲਾਂ ਕਰ ਦਿੰਦਾ। ਦੇਖੋ ਇਹ ਕਾਉਂਸਲਿੰਗ ਕੋਈ ਨਹੀਂ ਹੈਗਾ ਵੀ ਕੋਈ ਗੱਲਾਂ ਹੀ ਕਰਦੇ ਹਾਂ ਅਸੀਂ ਮਰੀਜ਼ ਨੂੰ ਪੁੱਛਦੇ ਹਾਂ, ਤੇਰਾ ਰਿਸ਼ਤੇਦਾਰ ਦਾ ਫਲਾਣੇ ਚਾਚੇ ਦਾ ਕੀ ਹਾਲ ਹੈ, ਤੇਰੇ ਮਾਮੇ ਦਾ ਕੀ ਹਾਲ ਹੈ। ਕਾਉਂਸਲਿੰਗ ਦੇ ਵਿੱਚ ਮਰੀਜ਼ ਦੇ ਕੁਛ ਜੋ ਸੋਚ ਦੇ ਵਿੱਚ ਜੋ ਉਸਦੀਆਂ ਗਲਤੀਆਂ ਨੇ, ਜਿਹਦੇ ਕਰਕੇ ਉਹ ਤੰਗ ਹੋ ਰਿਹਾ ਹੈ, ਜ਼ਿੰਦਗੀ 'ਚ ਸਹੀ ਤਰ੍ਹਾਂ ਫੰਕਸ਼ਨ ਨਹੀਂ ਕਰ ਪਾ ਰਿਹਾ, ਜਾਂ ਉਸਨੂੰ ਕੀ ਦਿੱਕਤਾਂ ਨੇ, ਅਸੀਂ ਉਹਨਾਂ ਨੂੰ ਹੌਲੀ ਹੌਲੀ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਦੂਸਰੀ ਇਸ ਨੂੰ ਲੈ ਕੇ ਧਾਰਨਾ ਕੀ ਹੈ, ਜਿਵੇਂ ਇੱਕ ਵਾਰੀ ਮੈਨੂੰ ਸ਼ਾਮ ਨੂੰ ਛੇ ਵਜੇ ਫੋਨ ਆਇਆ ਕਿ ਡਾਕਟਰ ਸਾਹਿਬ, ਤੁਹਾਡੇ ਤੋਂ ਬੇਟਾ ਸਾਡੇ ਜਾਣ ਪਛਾਣ ਦੇ ਸੀ, ਬੇਟੇ ਦੀ ਕਾਉਂਸਲਿੰਗ ਕਰਾਉਣੀ, ਬੇਟਾ ਨਾ ਕਾਫੀ ਟਾਈਮ ਤੋਂ ਡਿਪਰੈਸ਼ਨ 'ਚ ਹੈ, ਬੇਟੇ ਦੀ ਕਾਉਂਸਲਿੰਗ ਕਰਾਉਣੀ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਕੱਲ੍ਹ ਨੂੰ ਸਵੇਰੇ ਤੁਸੀਂ ਆ ਜਾਓ, ਦਸ ਕੁ ਵਜੇ ਕਰ ਲਾਂਗੇ ਆਪਾਂ, ਬਹਿ ਕੇ ਗੱਲ ਕਰ ਲਾਂਗੇ। ਕਹਿੰਦੇ ਨਹੀਂ ਜੀ, ਕੱਲ੍ਹ ਨੂੰ ਤਾਂ ਬੇਟੇ ਦੀ ਆਸਟ੍ਰੇਲੀਆ ਦੀ ਫਲਾਈਟ ਹੈ, ਉਹ ਤਾਂ ਅੱਜ ਹੀ ਜਾਣ ਲੱਗੇ, ਸਾਨੂੰ ਐਂ ਸੀ ਇੱਕ ਵਾਰੀ ਤੁਹਾਡੇ ਤੋਂ ਕਾਉਂਸਲਿੰਗ ਕਰਾ ਦਈਏ। ਦੇਖੋ, ਕਾਉਂਸਲਿੰਗ ਕੋਈ ਚੁਟਕੀ ਮੇ ਨਹੀਂ ਹੈਗਾ, ਕੋਈ ਚਮਤਕਾਰ ਨਹੀਂ ਵੀ ਮੈਂ ਅਸੀਂ ਚੁਟਕੀ ਮਾਰਾਂਗੇ, ਮਰੀਜ਼ ਨੂੰ ਕਹਾਂਗੇ ਉਹ ਤੂੰ ਡਿਪਰੈਸਡ ਕਿਉਂ, ਤੂੰ ਖੁਸ਼ ਰਿਹਾ ਕਰ। ਮਰੀਜ਼ ਕਹੂਗਾ ਹਾਂ ਡਾਕਟਰ ਸਾਹਿਬ, ਮੈਂ ਤਾਂ ਹੁਣ ਠੀਕ ਹੋ ਗਿਆ, ਤੁਸੀਂ ਮੈਨੂੰ ਇਹੋ ਜਿਹੀ ਗੱਲ ਦੱਸਤੀ। ਦੇਖੋ, ਇੱਕ ਹੌਲੀ ਹੌਲੀ ਤੁਸੀਂ ਵੀ ਕਿਸੇ ਨਾਲ ਬਹਿਸ ਤਾਂ ਤੁਹਾਨੂੰ ਵੀ ਪਤਾ ਹੈ ਕਿ ਕਿਸੇ ਦੀ ਸੋਚ ਨੂੰ ਬਦਲਣਾ ਬਹੁਤ ਔਖਾ ਕੰਮ ਹੈ। ਤਾਂ ਕਾਉਂਸਲਿੰਗ ਦੇ ਵਿੱਚ ਵੀ ਇਹੀ ਹੈ ਕਿ ਅਸੀਂ ਬੰਦੇ ਦੀ ਸੋਚ ਬਦਲਦੇ, ਬੰਦੇ ਦਾ ਸੋਚਣ ਦਾ ਤਰੀਕੇ 'ਚ ਜਿੱਥੇ ਗਲਤੀਆਂ ਨੇ ਉਹ ਬਦਲਦੇ ਹਾਂ, ਤਾਂ ਘੱਟੋ ਘੱਟ ਉਸਨੂੰ ਟਾਈਮ ਚਾਹੀਦਾ। ਦੇਖੋ, ਐਵਰੇਜ ਅੱਠ ਤੋਂ ਦਸ ਸੈਸ਼ਨ ਕਾਉਂਸਲਿੰਗ ਦੇ ਲੱਗਦੇ ਨੇ ਕਿਸੇ ਬੰਦੇ ਨੂੰ ਰਾਹਤ ਮਹਿਸੂਸ ਹੋਣ ਲੱਗਣ 'ਚ, ਤੇ ਟੋਟਲ ਟਰੀਟਮੈਂਟ ਇਹ ਤੋਂ ਵੀ ਕਿਤੇ ਲੰਬਾ ਹੁੰਦਾ। ਤੇ ਤੀਸਰਾ ਜੋ ਹੈ, ਜਿਵੇਂ ਕਿ ਪਿਛਲੇ ਮਹੀਨੇ ਮੈਨੂੰ ਕਾਲ ਆਈ ਕਿ ਡਾਕਟਰ ਸਾਹਿਬ ਇੱਦਾਂ ਕਰਕੇ ਕੋਈ ਮਿਲਣ ਆਇਆ, ਮਰੀਜ਼ ਤਾਂ ਘਰੇ ਸੀਗਾ, ਮਰੀਜ਼ ਦੇ ਰਿਸ਼ਤੇਦਾਰ ਮਿਲਣ ਆਏ ਕਿ ਡਾਕਟਰ ਸਾਹਿਬ ਮਰੀਜ਼ ਸੀਗਾ ਸਾਡਾ, ਬੇਟੀ ਹੈ, ਤੇ ਉਹ ਕਾਫੀ ਟਾਈਮ ਤੋਂ ਦੋ ਤਿੰਨ ਮਹੀਨਿਆਂ ਤੋਂ ਨਾ ਹੌਲੀ ਹੌਲੀ ਸ਼ੱਕ ਜਿਹਾ ਕਰਨਾ ਸ਼ੁਰੂ ਕਰਨ ਲੱਗ ਗਈ ਵੀ ਤੁਸੀਂ ਮੇਰੇ ਉੱਤੇ ਐਂ ਕਰਦੇ ਹੋ, ਤੁਸੀਂ ਮੇਰੇ ਤੇ ਐਂ ਕਰਦੇ ਹੋ, ਤੁਸੀਂ ਮੇਰੇ ਖਿਲਾਫ ਹੋ। ਹੁਣ ਤਾਂ ਕਹਿੰਦੇ ਕੰਡੀਸ਼ਨ ਇਹ ਹੈ ਵੀ ਹੁਣ ਤਾਂ ਡੰਡਾ ਲੈ ਕੇ ਬੈਠੇ, ਸਾਨੂੰ ਕਿਸੇ ਨੂੰ ਵੀ ਨਹੀਂ ਵੜਨ ਦਿੰਦੀ, ਮਾਰਦੀ ਹੈ ਸਾਨੂੰ, ਕਹਿੰਦੇ ਇਹ ਤੋਂ ਪਹਿਲਾਂ ਕਿ ਤੁਸੀਂ ਮਾਰੋ ਮੈਂ ਤੁਹਾਨੂੰ ਨਿਬੇੜਦੀ ਹਾਂ। ਤੇ ਕਹਿੰਦੇ ਡਾਕਟਰ ਸਾਹਿਬ ਤੁਸੀਂ ਮਾੜਾ ਜਿਹਾ ਘਰੇ ਆ ਕੇ ਕਾਉਂਸਲਿੰਗ ਕਰ ਦੋਗੇ? ਮੈਂ ਕਿਹਾ ਤੁਸੀਂ ਆਪ ਤਾਂ ਡੰਡੇ ਖਾ ਖਾ ਹੀ ਰਹੇ ਹੋ, ਮੇਰੇ ਵੀ ਪਵਾਉਂਗੇ। ਤਾਂ ਦੇਖੋ, ਕਾਉਂਸਲਿੰਗ ਇਹ ਨਹੀਂ ਹੈਗਾ ਕਿ ਹਰੇਕ ਦਾ ਮਾਨਸਿਕ ਜਿਹੜੀ ਬਿਮਾਰੀ ਹੈ ਹਰੇਕ ਲਈ ਇਹ ਕੰਮ ਕਰਦੀ ਹੈ। ਜਿਵੇਂ ਕੋਈ ਪਰਸਨੈਲਿਟੀ ਡਿਸਆਰਡਰ ਨੇ, ਸਾਡੇ ਜਿਹੜੀ ਪਰਸਨੈਲਿਟੀ ਹੈ ਉਹਦੇ 'ਚ ਦਿੱਕਤਾਂ ਨੇ ਜਿਹਦੇ ਕਰਕੇ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਐਡਜਸਟ ਨਹੀਂ ਕਰ ਪਾਉਂਦੇ, ਜਾਂ ਕਿਸੇ ਨੂੰ ਹਲਕਾ ਮੋਟਾ ਡਿਪਰੈਸ਼ਨ ਹੈ ਜਾਂ ਸਟ੍ਰੈਸ ਹੈ ਜੌਬ 'ਤੇ, ਜਾਂ ਫਿਰ ਵਾਈਫ ਨਾਲ ਕੋਈ ਦਿੱਕਤ ਹੈ ਨਾ, ਕਪਲ ਦੀ ਦਿੱਕਤ ਹੈ ਕੋਈ ਮੈਰਿਜ 'ਚ, ਉਸ ਦੇ ਵਿੱਚ ਕਾਉਂਸਲਿੰਗ ਬਹੁਤ ਵਧੀਆ ਵੱਡਾ ਰੋਲ ਹੈ ਕਾਉਂਸਲਿੰਗ ਦਾ। ਫਿਰ ਕੁਛ ਬਿਮਾਰੀਆਂ ਹਨ ਜਿਨ੍ਹਾਂ 'ਚ ਇਹ ਦਵਾਈ ਦੇ ਨਾਲ ਚੱਲਦੀ ਹੈ, ਜਿਵੇਂ ਡਿਪਰੈਸ਼ਨ ਹੈ, ਓ ਸੀ ਡੀ ਹੈ, ਜਿਸ ਦੇ ਵਿੱਚ ਦਵਾਈ ਤਾਂ ਚੱਲਦੀ ਹੈ, ਅਸੀਂ ਕਹਿੰਦੇ ਹਾਂ ਕਿ ਕਾਉਂਸਲਿੰਗ ਦੇ ਥਰੂ ਥੋੜ੍ਹਾ ਬਹੁਤਾ ਉਹਦੇ ਨਾਲ ਵੀ ਇੰਪਰੂਵਮੈਂਟ ਹੁੰਦੀ ਹੈ। ਫਿਰ ਕਈ ਬਿਮਾਰੀਆਂ ਹਨ ਜਿਸ ਦੇ ਵਿੱਚ ਇਹਦਾ ਬਹੁਤ ਲਿਮਿਟਿਡ ਰੋਲ ਹੈ, ਬਹੁਤ ਘੱਟ ਰੋਲ ਹੈ, ਜਿਵੇਂ ਸਕਿਜ਼ੋਫਰੇਨੀਆ ਹੈ, ਜਿਹਨੂੰ ਪਹਿਲੇ ਡਿਲੂਜਨ ਹੈ, ਉਹਦੇ ਦਿਮਾਗ 'ਚ ਤਾਂ ਹਰ ਚੀਜ਼ ਪੱਕੀ ਹੈ, ਉਹਨੂੰ ਕਾਉਂਸਲਰ ਕਹਿ ਕੇ ਕੀ ਡਿਲੂਜਨ ਉਹਦੀ ਹਟਾਓ, ਉਹਦੇ ਲਈ ਤਾਂ ਉਹ ਚੀਜ਼ ਸੱਚ ਹੈ। ਜਾਂ ਕਿਸੇ ਨੂੰ ਮੇਨੀਆ ਹੈ, ਗੁੱਸਾ ਜਾਂ ਤੇਜ਼ੀ ਵਾਲੀ ਬਿਮਾਰੀ ਹੈ, ਉਸ ਦੇ ਵਿੱਚ ਵੀ ਕਾਉਂਸਲਿੰਗ ਦਾ ਕੋਈ ਰੋਲ ਨਹੀਂ। ਸੋ ਕਾਉਂਸਲਿੰਗ ਲਈ ਇਹ ਆਪਾਂ ਨੂੰ ਪੁਆਇੰਟ ਸਮਝਣ ਦੀ ਲੋੜ ਹੈ। ਸੋ ਇਹ ਤਾਂ ਸੀ ਮੇਨ ਮੇਨ ਮਾਨਸਿਕ ਬਿਮਾਰੀਆਂ ਹਨਾ, ਉਹਨਾਂ ਦੇ ਲੱਛਣ ਤੇ ਉਹਨਾਂ ਦਾ ਕੀ ਆਪਾਂ ਹੱਲ ਕਰ ਸਕਦੇ ਹਾਂ। ਫਿਰ ਹੈ ਕਿ ਫਿਰ ਲਾਸਟ ਤੇ ਮੈਂ ਇੱਕ ਟੌਪਿਕ ਰੱਖਿਆ ਸੀਗਾ ਕਿ ਜਿਹੜਾ ਅੱਜ ਕੱਲ੍ਹ ਬਹੁਤ ਵੱਡਾ ਇਸ਼ੂ ਹੈ, ਹੈ ਨਾ, ਉਹ ਹੈ ਕਿ ਨਸ਼ੇ ਦਾ, ਕਿ ਨਸ਼ੇ ਦੀ ਲਤ। ਸੋ ਲਤ ਤੋਂ ਭਾਵ ਹੈ ਕੋਈ ਇੱਦਾਂ ਦਾ ਵਿਵਹਾਰ ਜੋ ਸਾਨੂੰ ਪਤਾ ਹੈ ਕਿ ਸਾਡੇ ਲਈ ਨੁਕਸਾਨਦੇਹ ਹੈ, ਪਰ ਅਸੀਂ ਉਸ ਨੂੰ ਕਰਨ ਤੋਂ ਰੁਕ ਨਹੀਂ ਪਾਉਂਦੇ, ਹੈ ਨਾ। ਜੇ ਰੁਕਦੇ ਹਾਂ ਤਾਂ ਸਾਨੂੰ ਮਾਨਸਿਕ ਜਾਂ ਸਰੀਰਕ ਪਰੇਸ਼ਾਨੀ ਹੁੰਦੀ ਹੈ, ਜਿਹਨੂੰ ਆਪਾਂ ਤੋੜ ਕਹਿ ਦਿੰਦੇ ਹਾਂ। ਸੋ ਲਤ ਨਸ਼ੇ ਦੀ ਵੀ ਹੋ ਸਕਦੀ ਹੈ, ਲਤ ਗੇਮਿੰਗ ਦੀ ਵੀ ਹੋ ਸਕਦੀ ਹੈ, ਲਤ ਪੋਰਨੋਗ੍ਰਾਫੀ ਦੀ ਵੀ ਹੋ ਸਕਦੀ ਹੈ, ਲਤ ਜੂਏ ਦੀ ਵੀ ਹੋ ਸਕਦੀ ਹੈ। ਸੋ ਨਸ਼ੇ ਦੀ ਲਤ ਜੋ ਸਮਾਜ 'ਚ ਬਹੁਤ ਹਜ਼ਾਰਾਂ ਸਾਲਾਂ ਤੋਂ ਆਪਣੇ ਸਮਾਜ 'ਚ ਹੈ ਤੇ ਬਹੁਤ ਟਾਈਮ ਤੋਂ ਇਹਨੂੰ ਸਮਝਣ ਦੀ ਕੋਸ਼ਿਸ਼ ਹੋ ਰਹੀ ਹੈ। ਅੱਜ ਤੋਂ ਸੌ ਕੁ ਸਾਲ ਪਹਿਲਾਂ ਤੱਕ ਨਸ਼ੇ ਬਾਰੇ ਜਿਹੜੀ
ਇਹ ਬੰਦ ਹੋ ਗਿਆ ਫੋਨ, ਸਾਊਂਡ ਬੰਦ ਹੋ।
ਹੈਲੋ,
ਤੁਸੀਂ ਇੱਕ ਸੀਟ ਖਾਲੀ ਕਰ ਦਿਓ, ਇੱਥੇ ਆ ਜਾਓ। ਤਿੰਨ ਜੀ ਆ ਗਏ।
ਸੋ ਅੱਜ ਤੋਂ ਸੌ ਸੌ ਸਾਲ ਸੌ ਸਾਲ ਪਹਿਲਾਂ ਤੱਕ ਨਸ਼ੇ ਬਾਰੇ ਇਹ ਥਿਊਰੀ ਸੀ ਕਿ ਇਹ ਬੰਦੇ ਤਾਂ ਅਨੈਤਿਕ ਹੁੰਦੇ ਨੇ, ਇਹ ਤਾਂ ਮੁਜਰਮ ਨੇ, ਜਿਵੇਂ ਕੋਈ ਕਿਸੇ ਨੇ ਕੋਈ ਕ੍ਰਾਈਮ ਕ੍ਰਿਮੀਨਲ ਇਹ ਬੰਦੇ ਤੇ ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਇਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਜਾਣਾ ਚਾਹੀਦਾ। ਫਿਰ ਕੀ ਹੋਇਆ ਕਿ ਉੱਨੀ ਸੌ ਤੀਹ ਦੇ ਦੌਰਾਨ ਐਕਸਪੈਰੀਮੈਂਟ ਹੋਏ, ਇੱਕ ਬੜਾ ਮਸ਼ਹੂਰ ਐਕਸਪੈਰੀਮੈਂਟ ਹੈ ਰੈਟ ਕੇਜ ਐਕਸਪੈਰੀਮੈਂਟ। ਉਸਦੇ ਵਿੱਚ ਕੀ ਹੋਇਆ, ਉਹਨਾਂ ਨੇ ਇੱਕ ਪਿੰਜਰੇ ਦੇ ਵਿੱਚ ਚੂਹੇ ਨੂੰ ਰੱਖਿਆ ਤੇ ਉਹਨਾਂ ਨੇ ਦੋ ਬੋਤਲਾਂ ਰੱਖੀਆਂ ਚੂਹੇ ਨੂੰ। ਇੱਕ ਬੋਤਲ ਦੇ ਵਿੱਚ ਪਾਣੀ ਦੇ ਵਿੱਚ ਸਾਰਾ ਜਿਹੜਾ ਉਹਦਾ ਖਾਣ ਪੀਣ ਦੀਆਂ ਚੀਜ਼ਾਂ ਉਹਦੇ ਲਈ ਜ਼ਰੂਰੀ ਸੀ ਉਹ ਰੱਖੀ, ਤੇ ਇੱਕ ਬੋਤਲ ਨਾਲ ਰੱਖੀ ਜਿਹਦੇ 'ਚ ਉਹਨਾਂ ਨੇ ਹੈਰੋਇਨ ਘੋਲ ਕੇ ਪਾਈ ਹੋਈ ਸੀ, ਚਿੱਟਾ ਘੋਲ ਕੇ ਪਾਇਆ ਹੋਇਆ ਸੀ। ਤਾਂ ਉਹਨਾਂ ਨੇ ਦੇਖਿਆ ਕਿ ਇੱਕ ਵਾਰੀ ਜਦੋਂ ਚੂਹਾ ਚਿੱਟੇ ਵਾਲੇ ਉਹਨੂੰ ਮੂੰਹ ਲਾ ਲੈਂਦਾ ਤਾਂ ਉਸ ਤੋਂ ਬਾਅਦ ਉਹ ਵਾਰ-ਵਾਰ ਵਾਰ-ਵਾਰ ਉਹੀ ਪਾਣੀ ਪੀਂਦਾ, ਇੰਨਾ ਜ਼ਿਆਦਾ ਕਿ ਉਹ ਖੁਰਾਕ ਵਾਲਾ ਪਾਣੀ ਪੀਣਾ ਹੀ ਛੱਡ ਦਿੰਦਾ। ਹੌਲੀ ਹੌਲੀ ਉਹ ਦਸ ਪੰਦਰਾਂ ਦਿਨਾਂ ਦੇ ਵਿੱਚ ਭੁੱਖ ਨਾਲ ਮਰ ਜਾਂਦਾ, ਪਰ ਉਹ ਉਹ ਪਾਣੀ ਛੱਡ ਕੇ ਹਮੇਸ਼ਾ ਇਹੀ ਪਾਣੀ ਪੀਂਦਾ ਹੈ। ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਬ੍ਰੇਨ ਦੀ ਵੀ ਅੱਗੇ ਡਾਈਸੈਕਟ ਕਰਕੇ ਬ੍ਰੇਨ ਬਾਰੇ ਵੀ ਉਹ ਕੱਢਿਆ ਗਿਆ ਵੀ ਕੀ ਦਿੱਕਤ ਹੈ। ਤਾਂ ਉਹਨਾਂ ਨੇ ਦੇਖਿਆ ਕਿ ਦਿਮਾਗ ਦੇ ਵਿੱਚ ਇੱਕ ਰਿਵਾਰਡ ਸਰਕਿਟ ਹੁੰਦਾ। ਇਹ ਰਿਵਾਰਡ ਸਰਕਿਟ ਕੀ ਹੈ ਕਿ ਆਪਾਂ ਸਾਰਾ ਦਿਨ ਮਿਹਨਤ ਕਰਦੇ ਹਾਂ, ਆਪਾਂ ਕੋਈ ਚੀਜ਼ ਅਚੀਵ ਕਰਦੇ ਹਾਂ, ਕੁਛ ਆਪਾਂ ਹਾਸਲ ਕਰਦੇ ਹਾਂ, ਤਾਂ ਆਪਣਾ ਦਿਮਾਗ ਦਾ ਉਹ ਜਿਹੜਾ ਸਰਕਿਟ ਆ ਉਹ ਕੈਮੀਕਲ ਖੁਸ਼ੀ ਵਾਲੇ ਸਿਕਰੀਟ ਕਰਦਾ ਵੀ ਲੈ ਤੂੰ ਅੱਜ ਮਿਹਨਤ ਕੀਤੀ ਹੈ, ਤੂੰ ਆਹ ਕੀਤਾ, ਲੈ ਤੂੰ ਖੁਸ਼ ਹੋ ਲੈ। ਨਸ਼ੇ ਕੀ ਹਨ ਕਿ ਉਹ ਜਿਹੜਾ ਪਾਥਵੇ ਹੈ, ਉਹ ਜਿਹੜਾ ਪਾਥਵੇ ਉਹਨੂੰ ਹਾਈਜੈਕ ਕਰ ਲੈਂਦੇ ਨੇ, ਅਗਵਾ ਕਰ ਲੈਂਦੇ ਨੇ। ਉਹਨੂੰ ਕਹਿੰਦੇ ਨੇ ਇਹ ਸਾਰਾ ਮੇਰੇ ਅੰਡਰ ਹੀ ਚੱਲੂਗਾ, ਤੇਰੀ ਸਾਰੀ ਜੋ ਖੁਸ਼ੀ ਹੈ ਤੂੰ ਬਾਕੀ ਸਾਰਾ ਕੁਝ ਛੱਡ, ਤੇਰੀ ਸਾਰੀ ਖੁਸ਼ੀ ਮੇਰੇ ਕੋਲੋਂ ਹੀ ਆਊ।
ਤਾਂ ਫਿਰ ਇਹ ਮੰਨਿਆ ਗਿਆ ਕਿ ਇਹ ਅਨੈਤਿਕਤਾ ਨਹੀਂ ਹੈ, ਇੱਕ ਬਿਮਾਰੀ ਹੈ। ਇਸ ਦੇ ਵਿੱਚ ਨਸ਼ਾ ਜੋ ਹੈ ਉਹ ਦਿਮਾਗ ਦੇ ਕੁਝ ਏਰੀਆ ਦੇ ਉੱਤੇ ਕਾਬੂ ਕਰਕੇ ਉਹਨੂੰ ਆਪਣੀ ਗੁਲਾਮੀ 'ਚ ਕਰ ਲੈਂਦਾ, ਤੇ ਇਹ ਇੱਕ ਬਿਮਾਰੀ ਹੈ, ਇਹਦਾ ਦਵਾਈ ਰਾਹੀਂ ਇਲਾਜ ਹੋਊ। ਤਾਂ ਫਿਰ ਉੱਨੀ ਸੌ ਸੱਤਰ ਤੱਕ ਇਹ ਚੀਜ਼ ਚੱਲਦੀ ਰਹੀ। ਉੱਨੀ ਸੌ ਸੱਤਰ ਦੇ ਵਿੱਚ ਬਰੂਸ ਅਲੈਗਜ਼ੈਂਡਰ ਨਾਮ ਦਾ ਇੱਕ ਸਾਇੰਟਿਸਟ, ਉਹਨੇ ਕਿਹਾ ਵੀ ਯਾਰ ਚੂਹੇ ਨੂੰ ਇਕੱਲੇ ਬੰਦ ਪਿੰਜਰੇ 'ਚ ਕਿਉਂ ਰੱਖਿਆ ਹੋਇਆ? ਉਹਨਾਂ ਨੇ ਇੱਕ ਰੈਟ ਪਾਰਕ ਬਣਾਇਆ, ਇਹਨੂੰ ਰੈਟ ਪਾਰਕ ਐਕਸਪੈਰੀਮੈਂਟ ਕਹਿੰਦੇ ਨੇ। ਉਹਨਾਂ ਨੇ ਕੀਤਾ ਇੱਕ ਵੱਡੇ ਕਮਰੇ ਜਿੱਡਾ ਪਾਰਕ ਬਣਾਇਆ ਚੂਹਿਆਂ ਲਈ, ਜਿੱਥੇ ਚੂਹਿਆਂ ਲਈ ਖੇਡਣ ਲਈ ਹਰ ਚੀਜ਼ ਸੀ, ਹਨਾ, ਉਹਨਾਂ ਲਈ ਖਾਣ ਪੀਣ ਲਈ ਤਰ੍ਹਾਂ ਤਰ੍ਹਾਂ ਦੀਆਂ ਉਹ ਸੀ। ਤੇ ਉੱਥੇ ਉਹਨਾਂ ਨੇ ਇੱਕ ਚੂਹੇ ਦੀ ਜਗ੍ਹਾ ਦਸ ਚੂਹੇ ਰੱਖੇ, ਪੰਜ ਮੇਲ ਤੇ ਪੰਜ ਫੀਮੇਲ, ਤੇ ਨਾਲ ਉਵੇਂ ਦੋ ਬੋਤਲਾਂ ਰੱਖਦੇ ਉਹਨਾਂ ਨੇ। ਤਾਂ ਉੱਥੇ ਉਹਨਾਂ ਨੇ ਦੇਖਿਆ ਕਿ ਦਸ ਦੇ ਵਿੱਚੋਂ ਜਿਹੜੇ ਸੱਤ ਅੱਠ ਚੂਹੇ ਨੇ ਜਿਹੜੇ, ਉਹ ਇੱਕ ਵਾਰੀ ਉਹਦਾ ਟੇਸਟ ਹੈਰੋਇਨ ਵਾਲੇ ਪਾਣੀ ਦਾ ਕਰਕੇ ਮੁੜ ਕੇ ਕਦੇ ਉਧਰ ਨੂੰ ਮੂੰਹ ਨਹੀਂ ਕਰਦੇ। ਉਹ ਆਪਦਾ ਜੋ ਖੇਡਣ ਲਈ ਉਹਨਾਂ ਨੇ ਹੈ, ਜੋ ਆਪਦੀ ਸਾਰੇ ਦਿਨ ਦੀ ਉਹਨੇ ਰੈਟ ਪਾਰਕ 'ਚ ਵਧੀਆ ਉਹ ਕਰਦੇ। ਜਿਹੜੇ ਇੱਕ ਦੋ ਵਾਰ-ਵਾਰ ਆਉਂਦੇ ਵੀ ਨੇ, ਉਹ ਵੀ ਇਹ ਨਹੀਂ ਹੈਗਾ ਵੀ ਉਹ ਆਪਦੀ ਖੁਰਾਕ ਛੱਡ ਦਿੰਦੇ ਨੇ ਜਾਂ ਆਪਦਾ ਨੋਰਮਲ ਜ਼ਿੰਦਗੀ ਦਾ ਜੀਣਾ ਛੱਡ ਦਿੰਦੇ ਨੇ। ਉਹ ਨੋਰਮਲ ਆਪਦਾ ਜਿਉਂਦੇ ਵੀ ਨੇ, ਨੋਰਮਲ ਖੇਡਦੇ ਵੀ ਨੇ ਬਾਕੀ ਚੂਹਿਆਂ ਨਾਲ, ਪਰ ਵਿੱਚ ਵਿੱਚ ਦੀ ਆ ਕੇ ਉਹਦੇ ਚੋਂ ਪਾਣੀ ਵੀ ਪੀ ਲੈਂਦੇ ਨੇ। ਪਰ ਇਹ ਨਹੀਂ ਹੈਗਾ ਵੀ ਰੈਟ ਪਾ ਰੈਟ ਕੇਜ ਵਾਲੇ ਵਾਂਗੂ, ਚਲੋ ਰੈਟ ਕੇਜ ਵਾਲਾ ਵਾਂਗੂ ਬਿਲਕੁਲ ਖਾਣਾ ਹੀ ਛੱਡ ਦਿੰਦੇ ਨੇ।
ਬੰਦ ਹੋ ਗਿਆ।
ਫਿਰ ਉਹਨਾਂ ਨੇ ਇਹ ਤੋਂ ਅੱਗੇ ਇਹਨੂੰ ਵਧਾਉਣ ਲਈ ਕੀ ਕੀਤਾ ਕਿ ਉਹਨਾਂ ਨੇ ਥੋੜ੍ਹੇ ਜਿਹੇ ਚੂਹੇ ਰੈਟ ਕੇਜ 'ਚ ਰੱਖੇ, ਜਿਹੜੇ ਕਿ ਬਿਲਕੁਲ ਐਡਿਕਟ ਹੋ ਚੁੱਕੇ, ਜਿਹੜੇ ਪੰਜ ਛੇ ਦਿਨਾਂ ਤੋਂ ਖਾਣਾ ਨਹੀਂ ਸੀ ਖਾ ਰਹੇ ਤੇ ਸਿਰਫ ਹੈਰੋਇਨ ਵਾਲਾ ਪਾਣੀ ਪੀ ਰਹੇ ਸੀ। ਉਹਨਾਂ ਨੇ ਉਹ ਚੂਹੇ ਚੱਕ ਕੇ ਰੈਟ ਪਾਰਕ 'ਚ ਰੱਖ ਦਿੱਤੇ। ਉਹਨਾਂ ਨੇ ਦੇਖਿਆ ਕਿ ਰੈਟ ਪਾਰਕ 'ਚ ਆਉਣ ਤੋਂ ਬਾਅਦ ਉਹੀ ਚੂਹੇ ਦੁਬਾਰਾ ਖਾਣੇ ਕਣੀ ਨੂੰ ਜਾਣ ਲੱਗ ਗਏ ਤੇ ਉਹਨਾਂ ਨੇ ਤੋੜ ਵੀ ਲੱਗੀ, ਉਹਨਾਂ ਨੇ ਉਹ ਦੇਖਿਆ ਕਿ ਉਹ ਉਹਨਾਂ ਨੂੰ ਝਟਕੇ ਵੀ ਆਉਂਦੇ ਰਹੇ ਚੂਹਿਆਂ ਨੂੰ, ਪਰ ਉਹਨਾਂ ਨੇ ਹੈਰੋਇਨ ਵਾਲੇ ਕਣੀ ਉਹ ਨਹੀਂ ਕੀਤਾ। ਉਸ ਤੋਂ ਬਾਅਦ ਕੀ ਮਨੁੱਖ 'ਚ ਇਹ ਕਰਨ ਦੀ ਲੋੜ ਨਹੀਂ ਪਈ। ਮਨੁੱਖ 'ਚ ਕੀ ਹੋਇਆ ਕਿ ਉਦੋਂ ਵੀਅਤਨਾਮ ਜੰਗ ਚੱਲ ਰਹੀ ਸੀ, ਹਨਾ। ਤਾਂ ਵੀਅਤਨਾਮ ਜੰਗ ਦੇ ਦੌਰਾਨ ਕੀ ਸੀ ਕਿ ਬਹੁਤ ਵੱਡੀ ਗਿਣਤੀ ਜਿਹੜੇ ਅਮਰੀਕੀ ਸੋਲਜਰ ਸੀਗੇ, ਅਮਰੀਕੀ ਫੌਜੀ ਸੀ, ਉੱਥੇ ਚਿੱਟੇ ਦੀ ਲਤ ਦਾ ਸ਼ਿਕਾਰ ਹੋ ਗਏ ਸੀ, ਕਿਉਂਕਿ ਉੱਥੇ ਉਹਨਾਂ ਨੂੰ ਆਮ ਮਿਲ ਰਿਹਾ ਸੀ, ਤਾਂ ਉੱਥੇ ਇੰਜੈਕਸ਼ਨ ਲਾਉਣ ਲੱਗ ਗਏ ਸੀ ਚਿੱਟੇ ਦੇ। ਤਾਂ ਜਦੋਂ ਜੰਗ ਖਤਮ ਹੋਈ ਤਾਂ ਅਮਰੀਕਾ ਵਾਲਿਆਂ ਨੂੰ ਬੜੀ ਚਿੰਤਾ ਸੀ ਵੀ ਯਾਰ ਸਾਡੀ ਇਕਨੋਮੀ ਤਾਂ ਸਾਰੇ ਡੁੱਬ ਜੂਗੇ, ਸਾਰੇ ਇੰਨੇ ਨਸ਼ੇੜੀ ਹੁਣ ਵਾਪਸ ਇੱਧਰ ਆਉਣਗੇ। ਪਰ ਬੜੀ ਹੈਰਾਨੀਜਨਕ ਗੱਲ ਹੋਈ ਕਿ ਜਦੋਂ ਫੌਜੀ ਵਾਪਸ ਆਏ ਤਾਂ ਉਹਨਾਂ ਚੋਂ ਪਚਾਨਵੇਂ ਪਰਸੈਂਟ ਜਿਹੜੇ ਫੌਜੀ ਸੀ ਉਹ ਹੈਰੋਇਨ ਛੱਡ ਗਏ। ਤਾਂ ਕਾਰਨ ਕੀ ਸੀ ਕਿ ਉੱਥੇ ਉਹ ਵਿਪਰੀਤ ਸਥਿਤੀ ਦੇ ਵਿੱਚ ਰਹਿ ਰਹੇ ਸੀ। ਇੱਥੇ ਜਦੋਂ ਆਏ ਤਾਂ ਉਹਨਾਂ ਨੂੰ ਬਹੁਤ ਸੇਫ ਐਨਵਾਇਰਮੈਂਟ ਮਿਲਿਆ, ਘਰ ਵਾਲੇ ਮਿਲੇ, ਘਰ ਵਾਲਿਆਂ ਦਾ ਪਿਆਰ ਮਿਲਿਆ ਵੀ ਹੈ ਬੱਚਾ ਮਸਾਂ ਜੰਗ ਚੋਂ ਮੁੜ ਕੇ ਆਇਆ, ਤਾਂ ਉਹਨਾਂ ਨੂੰ ਉਹ ਚੀਜ਼ ਦੀ ਲੋੜ ਹੀ ਮਹਿਸੂਸ ਨਹੀਂ ਹੋਈ। ਤਾਂ ਉੱਥੋਂ ਫਿਰ ਇਹ ਚੀਜ਼ ਆਈ ਥਿਊਰੀ ਕਿ ਇਹ ਇਕੱਲਾ ਬਿਮਾਰੀ ਨਹੀਂ ਹੈ, ਇਹਦੇ 'ਚ ਸਮਾਜਿਕ ਰੋਲ ਵੀ ਬਹੁਤ ਵੱਡਾ ਹੈ, ਸਮਾਜ ਦਾ ਵੀ ਇਹਦੇ 'ਚ ਰੋਲ ਹੈ। ਤਾਂ ਇਹਦਾ ਇੱਕ ਬਾਇਓ ਸੋਸ਼ਲ ਰੀਜ਼ਨਿੰਗ ਇਹਨੇ ਕਿਹਾ ਕਿ ਇਹ ਜਿਹੜੀ ਬਿਮਾਰੀ ਹੈ ਬਾਇਓ ਸੋਸ਼ਲ ਡਿਜ਼ੀਜ਼ ਹੈ, ਬਾਇਓਲੋਜੀਕਲ ਵੀ ਹੈ ਤੇ ਸੋਸ਼ਲ ਵੀ ਹੈ, ਇਹ ਸਮਾਜ ਦੀ ਵੀ ਦਿੱਕਤ ਹੈ।
ਤਾਂ ਹੁਣ ਜਦੋਂ ਆਪਾਂ ਹੱਲ ਦੀ ਗੱਲ ਕਰਦੇ ਹਾਂ ਕਿ ਅੱਜ ਸਵਾਲ ਉੱਠ ਰਿਹਾ ਕਿ ਨਸ਼ੇ ਦਾ ਹੁਣ ਕੀ ਹੱਲ ਕੀਤਾ ਜਾਵੇ, ਤਾਂ ਦੇਖੋ ਇਹਦੇ 'ਚ ਵੀ ਆਪਾਂ ਨੂੰ ਇਹ ਸਾਰੇ ਪੁਆਇੰਟ ਦੇਖਣ ਦੀ ਲੋੜ ਹੈ। ਪਹਿਲੀ ਗੱਲ ਇਹ ਸਮਝਣ ਦੀ ਲੋੜ ਹੈ ਕਿ ਇਹ ਲੋਕ ਅਨੈਤਿਕ ਨਹੀਂ ਹਨ, ਇਹ ਕ੍ਰਿਮੀਨਲ ਨਹੀਂ ਹਨ, ਕਿਉਂਕਿ ਹਾਲੇ ਵੀ ਕਾਨੂੰਨ ਦੇ ਨਜ਼ਰਾਂ 'ਚ ਜਾਂ ਤੁਸੀਂ ਪੁਲਿਸ ਜਾਂ ਹਾਲੇ ਵੀ ਜੋ ਪੋਲੀਟੀਸ਼ੀਅਨ ਗੱਲਾਂ ਉਹ ਕਰਦੇ ਨੇ, ਇਸੇ ਤਰ੍ਹਾਂ ਕੀਤੀ ਜਾਂਦੀ ਹੈ ਕਿ ਇਹ ਬੰਦੇ ਦਾ ਫੜੋ, ਇਹਨਾਂ ਨੂੰ ਇਹਨਾਂ ਨੂੰ ਜੇਲ੍ਹਾਂ 'ਚ ਡੱਕੋ। ਦੇਖੋ, ਫੜਨ ਦੀ ਲੋੜ ਹੈ, ਪਰ ਉਹ ਉਹਨਾਂ ਲੋਕਾਂ ਨੂੰ ਲੜਨ ਫੜਨ ਦੀ ਲੋੜ ਹੈ ਜਿਹੜੇ ਆਪਣੇ ਫਾਇਦੇ ਲਈ ਇਹ ਨਸ਼ਾ ਸਪਲਾਈ ਕਰ ਰਹੇ ਨੇ, ਜਿਹੜੇ ਬੋਰੀਆਂ ਦੇ ਬੋਰੀਆਂ ਪਾਕਿਸਤਾਨ ਤੋਂ ਲਿਆਉਂਦੇ ਨੇ ਤੇ ਉਰੇ ਆਪਣੇ ਪਿੰਡਾਂ 'ਚ ਉਹ ਕਰਾਉਂਦੇ ਨੇ, ਜਿਹੜੇ ਇਹਦੇ 'ਚ ਪੈਸੇ ਪਿੱਛੇ ਆਏ ਨੇ। ਜਿਹੜੇ ਵਰਤ ਰਹੇ ਨੇ ਨਸ਼ਾ, ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਤਾਂ ਆਪ ਵਿਚਾਰੇ ਗੁਲਾਮ ਹੋਏ। ਤਾਂ ਉਹਨਾਂ ਨੂੰ ਆਪਾਂ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ। ਇਹ ਚੀਜ਼ ਨੂੰ ਲੈ ਕੇ ਆਪਣੇ ਕੱਲਾ ਇਹ ਨਹੀਂ ਕਿ ਕਾਨੂੰਨ ਦੀਆਂ ਨਜ਼ਰਾਂ 'ਚ ਪੁਰਾਣੀ ਸੋਚ ਆਪਣੇ ਮਨਾਂ 'ਚ ਵੀ ਹੈ। ਜੇ ਆਪਾਂ ਸੁਣਦੇ ਹਾਂ, ਜਿਵੇਂ ਸਾਡੇ ਕੋਲ ਮਰੀਜ਼ ਆਉਂਦੇ ਨੇ, ਕੈਨੇਡਾ 'ਚ ਹੁਣ ਇੱਕ ਦੋ ਸਟੇਟਸ 'ਚ ਉਹਨਾਂ ਨੇ ਕਿਹਾ ਕਿ ਜੇ ਕਿਸੇ ਕੋਲ ਇੱਕ ਦੋ ਗ੍ਰਾਮ ਚਿੱਟਾ ਹੈ, ਉਹਨੂੰ ਅਸੀਂ ਫੜਦੇ ਨਹੀਂ। ਤਾਂ ਹੁਣ ਆਪਣੇ ਮਰੀਜ਼ ਆਉਂਦੇ ਨੇ, ਮਰੀਜ਼ ਕਹਿੰਦੇ ਉਹ ਜੀ ਹੁਣ ਤਾਂ ਬਹੁਤ ਮਾੜਾ ਹਾਲ ਹੋ ਗਿਆ, ਕੈਨੇਡਾ ਵੀ ਮੁੰਡੇ ਨੂੰ ਕੀ ਕੀ ਭੇਜੀ, ਉੱਥੇ ਦਾ ਚਿੱਟਾ ਲੀਗਲ ਕਰਤਾ, ਉੱਥੇ ਤਾਂ ਹੁਣ ਤਾਂ ਸਮਾਨ ਪੈ ਜਾਊਗਾ। ਦੇਖੋ, ਇਹਨੂੰ ਸਮਝਣ ਦੀ ਲੋੜ ਹੈ ਕਿ ਉਹਨਾਂ ਨੇ ਇਹ ਸਟੈਪ ਇਸ ਲਈ ਲਿਆ ਕਿ ਜੋ ਇੱਕ ਦੋ ਗ੍ਰਾਮ ਵਾਲਾ ਬੰਦਾ ਹੈ, ਉਹਨੂੰ ਜੇਲ੍ਹ 'ਚ ਸੁੱਟਣ ਦਾ ਕੋਈ ਫਾਇਦਾ ਨਹੀਂ। ਉਹਨੂੰ ਜੇਲ੍ਹ 'ਚ ਸੁੱਟੋਗੇ, ਉੱਥੇ ਉਹਦੀ ਲਾਈਫ ਖਰਾਬ ਹੋਊਗੀ, ਉੱਥੇ ਉਹ ਹੋਰ ਕ੍ਰਿਮੀਨਲ ਜਿਹੜੇ ਵੱਡੇ ਨੇ ਉਹਨਾਂ ਨਾਲ ਮਿਲੂਗਾ, ਜਦਕਿ ਹੈ ਉਹਨੂੰ ਇੱਕ ਬਿਮਾਰੀ ਹੈ, ਉਹਨੂੰ ਰੀਹੈਬ ਸੈਂਟਰ ਛੱਡਣ ਦੀ ਲੋੜ ਹੈ, ਨਾ ਕਿ ਉਹਨੂੰ ਜੇਲ੍ਹ ਛੱਡਣ ਦੀ ਲੋੜ। ਫਿਰ ਦੂਸਰਾ ਪੁਆਇੰਟ ਇਹ ਹੈ ਕਿ ਦੇਖੋ ਇਹ ਬਿਮਾਰੀ ਹੈ, ਆਪਾਂ ਗੱਲ ਕੀਤੀ ਹੈ ਕਿ ਇਹ ਇਹਦੇ 'ਚ ਇੱਕ ਦਿਮਾਗ ਦਾ ਰੋਗ ਹੈ ਤੇ ਇਹਦਾ ਇਲਾਜ ਕਰਾਉਣ ਦੀ ਲੋੜ ਹੈ, ਇਹਦਾ ਮੈਡੀਕਲ ਇਲਾਜ ਕਰਾਉਣ ਦੀ ਲੋੜ ਹੈ। ਇਹ ਨਹੀਂ ਹੈਗਾ ਵੀ ਪਰਿਵਾਰ 'ਚ ਪਤਾ ਲੱਗ ਗਿਆ ਵੀ ਇਹਨੂੰ ਚਿੱਟੇ ਦੀ ਲਤ ਹੈ ਤਾਂ ਉਹਨੂੰ ਸੈਂਟਰ 'ਚ ਚੁਕਾ ਦਿੰਦੇ ਆ, ਉੱਥੇ ਜਿੱਥੇ ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਡੰਡੇ ਮਾਰੇ ਜਾਂਦੇ ਨੇ, ਸਾਰਾ ਸਾਰਾ ਦਿਨ ਬੰਦ ਰੱਖਿਆ ਜਾਂਦਾ ਹੈ। ਕੋਈ ਬਿਮਾਰੀ ਹੈ, ਜੇ ਡੰਡੇ ਮਾਰ ਕੇ ਫਿਰ ਤਾਂ ਸ਼ੂਗਰ ਵੀ ਡੰਡੇ ਮਾਰ ਕੇ ਸੈੱਟ ਕਰਾ ਲੈਣਾ ਹੁੰਦਾ। ਤਾਂ ਗੱਲ ਇਹ ਹੈ ਕਿ ਦੇਖੋ ਬਿਮਾਰੀ ਇਹਦਾ ਡਾਕਟਰੀ ਇਲਾਜ ਕਰਾਉਣ ਦੀ ਲੋੜ ਹੈ, ਇਹ ਨਹੀਂ ਹੈਗਾ ਵੀ ਉਹਨਾਂ ਨੂੰ ਸੈਂਟਰ 'ਚ ਚੁਕਾ ਕੇ ਉੱਥੇ ਕੁੱਟਮਾਰ ਕਰਾਈ ਜਾਓ। ਡਾਕਟਰੀ ਇਲਾਜ ਦੇ ਵਿੱਚ ਦੇਖੋ ਇਹਦਾ ਇਹ ਹੁੰਦਾ ਕਿ ਅਸੀਂ ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਤਾਂ ਅਸੀਂ ਉਸਨੂੰ ਸਬਸਟੀਟਿਊਟ ਥੈਰੇਪੀ ਨਸ਼ੇ ਲਈ ਯੂਜ਼ ਕੀਤੀ ਜਾਂਦੀ ਹੈ। ਸਬਸਟੀਟਿਊਟ ਦਾ ਮਤਲਬ ਹੈ ਕੁਛ ਇੱਦਾਂ ਦੇ ਦਵਾਈਆਂ ਨੇ ਜੋ ਕਿ ਜਿੱਥੇ ਦਿਮਾਗ ਦੇ ਵਿੱਚ ਨਸ਼ਾ ਅਸਰ ਕਰਦਾ ਉੱਥੇ ਜਾ ਕੇ ਉਹ ਜਿਹੜੇ ਰਿਸੈਪਟਰ ਤੇ ਨਸ਼ਾ ਲੱਗਦਾ ਹੈ ਤੇ ਖੁਸ਼ੀ ਦਿੰਦਾ, ਉੱਥੇ ਜਾ ਕੇ ਉਹ ਦਵਾਈਆਂ ਲੱਗ ਜਾਂਦੀਆਂ ਨੇ ਤੇ ਉਹ ਨਸ਼ੇ ਜਿੰਨੇ ਖੁਸ਼ੀ ਨਹੀਂ ਦਿੰਦੀਆਂ, ਪਰ ਉਹ ਰਿਸੈਪਟਰ ਨੂੰ ਇਹ ਖਾਲੀ ਨਹੀਂ ਰਹਿਣ ਦਿੰਦੇ, ਕਿਉਂਕਿ ਜੇ ਰਿਸੈਪਟਰ ਖਾਲੀ ਰਹੂਗਾ ਤਾਂ ਉਹ ਦਿਮਾਗ ਨੂੰ ਮੈਸੇਜ ਭੇਜਦਾ ਹਾਏ ਮਰ ਗਏ, ਹਾਏ ਮਰ ਗਏ। ਜੇ ਉਹ ਖਾਲੀ ਨਹੀਂ ਰਹਿੰਦਾ ਤਾਂ ਦਿਮਾਗ ਨੂੰ ਲੱਗਦਾ ਵੀ ਠੀਕ ਹੈ ਕੋਈ ਚੀਜ਼ ਤਾਂ ਆ ਰਹੀ, ਤਾਂ ਉਹਦੇ ਲਈ ਉਹਨੂੰ ਤੋੜ ਨਹੀਂ ਮਹਿਸੂਸ ਹੁੰਦੀ। ਤਾਂ ਇਸ ਦੇ ਵਿੱਚ ਅਸੀਂ ਇੱਕ ਵਾਰੀ ਉਹਨੂੰ ਤੋੜ ਦੀ ਦਵਾਈ ਦੇ ਦਿੰਦੇ ਹਾਂ, ਉਸ ਤੋਂ ਬਾਅਦ ਅਸੀਂ ਹੌਲੀ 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 ਕਰਦੇ ਉਹ ਦਵਾਈ ਘਟਾਉਣੇ ਜਾਂਦੇ ਹਾਂ ਤਾਂ ਕਿ ਮਰੀਜ਼ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਸਦੀ ਦਵਾਈ ਵੀ ਛੁੱਟ ਜਾਏ। ਇਹ ਐਵਰੇਜ ਤਿੰਨ ਕੁ ਮਹੀਨੇ ਦਾ ਪ੍ਰੋਸੈਸ ਹੁੰਦਾ।